ਕਹਿ ਰਿਹਾ ਸ਼ਮਸ਼ਾਨ ਘਾਟ ਵਾਲਾ ਯਾਰ, ਤੁਸੀਂ ਉਹ ਕਹਿ ਕੇ ਕਰਵਾ ਦਿਓ ਕੰਮ ਯਾਰ, ਕਿੱਡਾ ਬੜਾ ਪੁੰਦਾ ਕੰਮ ਹੈ। ਜੇ ਉਹ ਰਸਤਾ ਲੱਗ ਜੂਗਾ, ਤਬਾਦਲਾ ਹੋ ਜੂਗਾ, ਕੋਈ ਮਾੜਾ ਕੰਮ ਹੈ? ਆਹ ਸਿੰਘਪੁਰਾ, ਸੌਰੀ, ਚੰਡੀਗੜ੍ਹ ਰੋਡ ਵਾਲਾ ਤੁਸੀਂ ਉਹ ਕਹਿ ਕੇ ਕਰਵਾ ਦਿਓ ਵੀ ਕਿਉਂ ਰੋਕਿਆ ਹੋਇਆ? ਤੁਸੀਂ ਤਾਂ ਕੁਐਸਚਨ ਕਰ ਸਕਦੇ ਆ। ਤੁਹਾਡਾ ਮਤਾ ਮਨਜ਼ੂਰ ਨਹੀਂ ਹੋਇਆ, ADC ਨੇ ਰੋਕ ਲਿਆ। ਮਤਲਬ ਜਿੱਦਣ ਦੀ ਸਰਕਾਰ ਉਦੋਂ ਮੈਨੂੰ ਕੰਮ ਨਹੀਂ ਕਰਨ ਦੇ ਰਹੀ। ਇੱਕ ਪੈਸੇ ਦੀ ਵੀ ਸਿੰਗਲ ਪੈਸਾ ਵੀ ਸਰਕਾਰ ਨੇ ਦਿੱਤਾ ਹੋਵੇ, ਸਰਕਾਰ ਨੇ ਗ੍ਰਾਂਟ ਦੇ ਤੌਰ ਤੇ ਤਾਂ
ਸਾਈਨ ਹੋਏ ਪਏ ਨੇ, ਅਫਸਰਾਂ ਦੇ ਸਾਈਨਾਂ ਦੀਆਂ ਕਾਪੀਆਂ ਲਓ, ਮੈਨੂੰ ਦਿਖਾਓ ਕਿੱਥੇ ਪ੍ਰਧਾਨ ਦੇ ਸਾਈਨ ਨੇ, ਕਿਉਂ ਨਹੀਂ ਕਰਦੇ? ਕਾਹਦਾ ਕੀ ਗੱਲ ਹੈ?
ਚੋਣ ਜਾਬਤਾ ਲੱਗਿਆ ਹੋਣ ਕਾਰਨ ਮੇਰੀ ਮਜਬੂਰੀ ਹੈ, ਮੈਂ ਸਾਈਨ ਨਹੀਂ ਕਰ ਪਾ ਰਿਹਾ। ਜਿਸ ਦਿਨ ਚੋਣ ਜਾਬਤਾ ਹਟ ਗਿਆ, 4 ਜੂਨ ਨੂੰ ਫਟਦੀ ਸਾਰ ਮੈਂ ਸਾਈਨ ਕਰ ਦੂੰਗਾ। ਬਣਾਉਣੀ ਨਾ ਬਣਾਉਣੀ ਇਹ ਸਰਕਾਰ
ਇਹ ਇੰਨੇ ਕਾਣੇ ਨੇ ਨਾ ਜੀ, ਇੰਨੇ ਘਪਲੇ ਨੇ ਲੋਕਾਂ ਦੇ, ਇਹ ਜਿਹੜੇ ਪੁਰਾਣੇ ਬੈਠੇ ਨੇ ਪ੍ਰਧਾਨ ਬਣੇ।
ਪੈਸੇ ਦਾ ਇੱਕ ਫੁੱਟੀ ਕੌਡੀ, ਇੱਕ ਪੈਸੀ ਵੀ ਮੇਰੇ ਘਰ ਕਰਾਲੀ ਕੌਂਸਲ ਚੋਂ ਆਈ ਹੋਈ ਤਾਂ ਮੈਂ ਯਾਰ ਸਵਾਮੀ ਦੇ ਚੜ੍ਹਨ ਨੂੰ ਤਿਆਰ ਟੱਬਰ ਨੂੰ ਲੈ ਕੇ। ਔਰ ਜਿਹੜੇ ਬਹੁਤ ਜ਼ਿਆਦਾ ਇਮਾਨਦਾਰੀ ਦਾ ਉਹ ਕਰ ਰਹੇ ਹੈ, ਉਹ ਵੀ
ਇਹਨਾਂ ਨੂੰ ਮੈਂ ਭਜਾਉਣਾ ਜੀ, ਇਹ ਭੱਜਣਗੇ, ਇਹ ਫਿਰ ਆਉਣਗੇ, ਇਹ ਮਿੰਨਤਾਂ ਪਾਉਣਗੇ, ਇਹ ਗੱਲ ਵੀ ਯਾਦ ਰੱਖੋ।
4 ਜੂਨ ਤੱਕ ਭਾਈ ਮੈਂ ਸਾਈਨ ਕਰਨੇ ਨੇ ਤੇ ਉਹਨੂੰ ਖੁੱਲਣ ਤੋਂ ਤਾਂ ਭੱਜਦੇ ਨੂੰ ਬਾਹਰ ਨਿਕਲ ਜਾਂਦੇ।
ਵੀ ਬਣਨਗੇ, ਇਹਨਾਂ ਦੇ ਸਾਈਨ ਵੀ ਹੋਣਗੇ, ਇਹ ਕਾਨੂੰਨੀ ਕਾਰਵਾਈ ਹੁੰਦੀ ਹੈ, ਸਾਰਾ ਕੁਝ ਪੇਪਰ ਤਿਆਰ ਕੀਤੇ ਪਏ ਨੇ। ਠੇਕੇਦਾਰ ਕਹਿੰਦਾ ਮੈਨੂੰ ਵਰਕ ਆਰਡਰ ਦੇ ਦਿਓ, ਇਹ ਕਹਿੰਦੇ ਵੀ ਲਓ ਜੀ, ਅਸੀਂ ਸਾਈਨ ਕਰ ਦਿੰਦੇ, ਲੋਕ ਕਹਿਣਗੇ ਝਾੜੂ ਵਾਲੇ ਤੇ ਕੰਮ ਨਹੀਂ ਕਰਾਉਂਦੇ।
ਬਿਨਾਂ ਪਾਣੀ ਤੋਂ ਮੌਜੇ ਖੋਲ੍ਹਣ ਵਾਲੀ ਗੱਲ ਹੈ। ਜਦ ਤੱਕ ਡਾਕੂਮੈਂਟ ਪੂਰੇ ਨਹੀਂ ਹੋ ਜਾਂਦੇ, ਉਦੋਂ ਤੱਕ ਮੇਰੇ ਹਿਸਾਬ ਨਾਲ ਕਿਸੇ ਕੰਮ ਦਾ ਉਦਘਾਟਨ ਕਾਹਲੀ 'ਚ ਨਹੀਂ ਕਰਨਾ ਚਾਹੀਦਾ। ਜਦ ਦਾ ਪਤਾ ਆਪਾਂ ਨੂੰ ਹੁੰਦਾ ਏ, ਉਹ ਜਦ ਕਾਗਜ਼ ਨਹੀਂ ਪੂਰੇ ਹੈਗੇ, ਟੈਂਟ ਦੇ ਵਰਕ ਆਰਡਰ ਨਹੀਂ ਕੱਟ ਹੋਏ, ਤੇ ਕਿਵੇਂ ਪੋਸੀਬਲ ਹੈ ਵੀ ਉਹ
ਤੇ ਕੀ ਮਕਸਦ ਹੈ?
ਕੱਲ੍ਹ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਨੇ ਮੇਰੇ ਬਾਰੇ ਕਾਫੀ ਭੱਦੀ ਸ਼ਬਦਾਵਲੀ ਵਰਤੀ ਹੈ ਤੇ ਮੈਨੂੰ ਕਿਹਾ ਗਿਆ ਕਿ ਮੈਂ ਸਿੰਘਪੁਰਾ ਰੋਡ ਬਣਨ ਨਹੀਂ ਦੇ ਰਿਹਾ, ਮੈਂ ਉਹਦੀ ਅੜਿੱਕਾ ਲਾ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਦਰਸ਼ ਚੋਣ ਜਾਬਤਾ ਲੱਗਿਆ ਹੋਣ ਕਾਰਨ ਮੇਰੀ ਮਜਬੂਰੀ ਹੈ, ਮੈਂ ਸਾਈਨ ਨਹੀਂ ਕਰ ਪਾ ਰਿਹਾ। ਜਿਸ ਦਿਨ ਚੋਣ ਜਾਬਤਾ ਹਟ ਗਿਆ, 4 ਜੂਨ ਨੂੰ ਫਟਦੀ ਸਾਰ ਮੈਂ ਸਾਈਨ ਕਰ ਦੂੰਗਾ। ਬਣਾਉਣੀ ਨਾ ਬਣਾਉਣੀ ਇਹ ਸਰਕਾਰ ਦੇ ਹੱਥ ਹੈ, ਕਿਉਂਕਿ ਸਾਡੇ ਪਾਸ ਕਰੇ ਵੀ ਪਹਿਲਾਂ ਵੀ ਕੰਮ ਕੋਈ ਸਾਰੇ ਹੋ ਨਹੀਂ ਰਹੇ, ਲਟਕ ਰਹੇ ਕੰਮ, ਉਹ ਵੀ ਤੁਹਾਨੂੰ ਮੈਂ ਤਰਤੀਬ 'ਚ ਦੱਸੂੰਗਾ ਵੀ ਇਹ ਕੰਮ ਸਾਡੇ ਲਮਕ ਰਹੇ।
ਤਾਂ ਜਿੱਦਣ ਮਤਲਬ ਸੜਕ ਦਾ ਉਦਘਾਟਨ ਹੋਇਆ, ਉਸੇ ਦਿਨ ਚੋਣ ਜਾਬਤਾ ਲੱਗ ਗਿਆ, ਸ਼ਾਮ ਨੂੰ ਤੁਸੀਂ ਸਾਈਨ ਨਹੀਂ ਕਰ ਸਕਦੇ ਸੀਗੇ ਨਾ, ਠੀਕ ਹੈ ਨਾ? ਉਸ ਤੋਂ ਬਾਅਦ ਕੀ ਕਹਿਣਾ?
ਉਹ ਮਤਲਬ ਕੌਣ ਸਾਹਿਬ, ਬਿਨਾਂ ਪਾਣੀ ਤੋਂ ਮੌਜੇ ਖੋਲ੍ਹਣ ਵਾਲੀ ਗੱਲ ਹੈ। ਜਦ ਤੱਕ ਡਾਕੂਮੈਂਟ ਪੂਰੇ ਨਹੀਂ ਹੋ ਜਾਂਦੇ, ਉਦੋਂ ਤੱਕ ਮੇਰੇ ਹਿਸਾਬ ਨਾਲ ਕਿਸੇ ਕੰਮ ਦਾ ਉਦਘਾਟਨ ਕਾਹਲੀ 'ਚ ਨਹੀਂ ਕਰਨਾ ਚਾਹੀਦਾ। ਜਦ ਦਾ ਪਤਾ ਆਪਾਂ ਨੂੰ ਹੁੰਦਾ ਏ, ਉਦੋਂ ਉਦਘਾਟਨ ਬਹੁਤ ਹੋਏ। ਜਦੋਂ ਚੋਣ ਜਾਬਤਾ ਲੱਗਿਆ ਨਾ, 2 ਦਿਨ 'ਚ ਬਹੁਤ ਉਦਘਾਟਨ ਹੋਏ ਕੁਰਾਲੀ 'ਚ। ਤੇ ਪਰ ਮੈਂ ਕਿਸੇ ਉਦਘਾਟਨ ਤੇ ਨਹੀਂ ਗਿਆ ਇੱਕ ਤੇ ਵੀ, ਤੇ ਇਹੀ ਸੀਗਾ ਵੀ ਉਹ ਫਟਾਫਟ ਕਰ ਦਈਏ। ਪਰ ਜਦ ਕਾਗਜ਼ ਨਹੀਂ ਪੂਰੇ ਹੈਗੇ, ਟੈਂਟ ਜੇ ਵਰਕ ਆਰਡਰ ਨਹੀਂ ਕੱਟ ਹੋਏ ਵੀ ਕਿਵੇਂ ਪੋਸੀਬਲ ਹੈ ਵੀ ਉਹ ਬਣ ਜੂਗੀ?
ਪ੍ਰਧਾਨ ਜੀ, ਉਹਦੇ ਵਿੱਚ ਇਹ ਵੀ ਕਿਹਾ ਗਿਆ, ਕਹਿੰਦੇ ਜੀ ਰਣਜੀਤ ਸਿੰਘ ਜੀਤੀ ਦੇ ਕਾਫੀ ਇਲੀਗਲ ਕੰਮਾਂ ਦੀਆਂ ਫਾਈਲਾਂ ਮੇਰੇ ਤੱਕ ਪਹੁੰਚੀਆਂ ਹੋਈਆਂ ਨੇ, ਜੇਕਰ ਸਾਈਨ ਨਹੀਂ ਕਰਦੇ ਤਾਂ ਉਹ ਕਾਰਵਾਈ ਵੀ ਅਮਲ 'ਚ ਲਿਆਂਦੀ ਜਾਊਗੀ।
4 ਜੂਨ ਤੱਕ ਭਾਈ ਮੈਂ ਸਾਈਨ ਕਰਨੇ ਨਹੀਂ। ਤੇ ਕੋਈ ਨਹੀਂ, ਖੁੱਲ੍ਹਣ ਦੋ ਤਾਂ ਭੱਜਦੇ ਨੂੰ ਵਾਹਣ ਇੱਕ ਜਿਹੀ ਹੈ। ਤੇ ਇੱਕ ਹੋਰ ਮੈਂ ਕੁਰਾਲੀ ਵਿੱਚ ਮੈਂ ਗੱਲ ਕਰ ਸਕਦਾ।
ਜੀ।
ਕੁਰਾਲੀ 'ਚ ਤਾਂ ਬਾਈ ਜੀ ਇੱਕ ਪੈਸੇ ਦਾ ਰਵਾਦਾਰ ਨਿਕਲਿਆ ਆ, ਇੱਕ ਪੈਸੇ ਦਾ, ਇੱਕ ਫੁੱਟੀ ਕੌਡੀ, ਇੱਕ ਪੈਨੀ ਵੀ ਮੇਰੇ ਘਰ ਕੁਰਾਲੀ ਕੌਂਸਲ 'ਚੋਂ ਆਈ ਹੋਈ ਤਾਂ ਮੈਂ ਯਾਰ ਸਵਾਮੀ ਦੇ ਚੜ੍ਹਨ ਨੂੰ ਤਿਆਰ ਹਾਂ ਟੱਬਰ ਨੂੰ ਲੈ ਕੇ।
ਜੀ।
ਔਰ ਜਿਹੜੇ ਬਹੁਤ ਜ਼ਿਆਦਾ ਇਮਾਨਦਾਰੀ ਦਾ ਉਹ ਕਰ ਰਹੇ ਹੈ, ਉਹ ਵੀ ਆ ਜਾਣ।
ਭਾਜੀ, ਲਗਭਗ 3 ਸਾਲ ਹੋ ਗਏ ਤੁਸੀਂ ਇੱਥੇ ਕਾਬਜ਼ ਹੋ ਕੁਰਸੀ ਤੇ, ਕਿਹੜੇ ਕਿਹੜੇ ਮੇਨ ਕੰਮ ਹੈ ਜਿਹੜੇ ਹੁਣ ਤੱਕ ਕੀਤੇ ਗਏ ਤੁਹਾਡੇ ਵੱਲੋਂ?
ਆਪਾਂ ਗੱਲ ਇਹ ਹੈ ਵੀ ਮੈਂ ਤੁਸੀਂ ਜੇ 3 ਸਾਲ ਤਾਂ ਮੈਨੂੰ ਨਾ ਕਹੋ, ਸਾਲ ਕੁ ਕਹੋ, ਕਿਉਂਕਿ ਸਾਲ ਕੁ ਮੈਂ ਪ੍ਰਧਾਨ ਰਿਹਾ, ਸਾਲ ਕੁ ਮੈਂ ਪ੍ਰਧਾਨਗੀ ਕੀਤੀ ਹੈ।
ਜੀ।
ਉਹ ਤੋਂ ਬਾਅਦ ਤਾਂ ਤੁਹਾਨੂੰ ਹੀ ਪਤਾ ਮੇਰੀ ਪ੍ਰਧਾਨਗੀ ਕਿਵੇਂ ਹੋ ਰਹੀ, ਕਿਵੇਂ ਨਹੀਂ ਹੋ ਰਹੀ। ਅਫਸਰ ਐਂ ਦੇਖ ਕੇ ਲਾਏ ਗਏ, ਇੱਕ ਸਾਲ ਤੋਂ ਸਭ ਤੋਂ ਨਲਾਇਕ, ਪੂਰੇ ਪੰਜਾਬ ਦਾ ਨਲਾਇਕ ਈਓ ਬਿਠਾ ਦਿੱਤਾ, ਕੰਮ ਮੈਨੂੰ ਕਰਨ ਨਹੀਂ ਦਿੱਤਾ। ਪਰ ਫਿਰ ਵੀ ਮੈਂ ਮਤਲਬ ਸਾਲ ਕੁ ਦੇ ਵਿੱਚ ਬਹੁਤ ਵਧੀਆ ਕੰਮ ਆਪਣੇ ਵੱਲੋਂ ਕੀਤੇ ਹੈ। ਮੇਰੇ 'ਤੇ ਇੱਕ ਆਰੋਪ ਲੱਗਦਾ ਵੀ ਇਹ ਪੱਖਪਾਤ ਕਰਦਾ, ਉਹਦਾ ਵੀ ਮੈਂ ਤੁਹਾਨੂੰ ਅੰਕੜੇ ਨਾਲ ਜਵਾਬ ਦਊਂਗਾ। ਤੇ ਮੈਂ ਕੁਛ ਅਲੱਗ ਕਰਨ ਦੀ ਕੋਸ਼ਿਸ਼ ਕਰੀ ਹੈ। ਚੰਡੀਗੜ੍ਹ ਰੋਡ 'ਤੇ ਚਨਾਲੋਂ ਤੱਕ 10-10 ਫੁੱਟ ਪੇਵਰ ਲਾਉਣ ਦੀ ਸੀਗੀ ਸੜਕ 'ਤੇ। 1.5 ਕਰੋੜ ਦਾ ਪਿਛਲੀ ਸਰਕਾਰ ਟਾਈਮ ਦਾ ਟੈਂਡਰ ਪਾਸ ਹੈ, ਟੈਂਡਰ ਲੱਗਿਆ ਹੋਇਆ। ਮਾਵੀ ਹੈ ਸਤੀਸ਼ ਕੋਲ, ਠੇਕੇਦਾਰਾਂ ਕੋਲ ਕੰਮ ਹੈ ਤੇ ਕੰਮ ਸ਼ੁਰੂ ਹੋ ਗਿਆ ਸੀ। ਜਿੱਦਣ ਦੀ ਇਹ ਸਰਕਾਰ ਆ ਗਈ, ਆ ਕੇ ਫੋਰੈਸਟ ਨੇ ਰੋਕਤਾ। ਹੋਰ ਸ਼ਹਿਰਾਂ 'ਚ ਸਾਰੇ ਤੁਸੀਂ ਮੋਰਿੰਡੇ ਗੇੜਾ ਮਾਰ ਸਕਦੇ, ਖਰੜ ਗੇੜਾ ਮਾਰ ਸਕਦੇ, ਉੱਥੇ ਫੋਰੈਸਟ ਦੀ ਜਗ੍ਹਾ ਨਹੀਂ ਹੈ। ਕਿ ਕੁਰਾਲੀਓ ਫੋਰੈਸਟ ਦੀ ਜਗ੍ਹਾ? 2 ਸਾਲ ਹੋ ਗਏ ਪੇਵਰ, ਤੁਸੀਂ ਜਾਂਦੇ ਹੋਏ ਨਿਗਾਹ ਮਾਰ ਕੇ ਜਾਇਓ, ਖਾਲਸਾ ਸਕੂਲ ਦੇ ਸਾਹਮਣੇ ਤੁਹਾਨੂੰ ਪੇਵਰ ਮਿਲਣਗੇ ਪਏ। ਉਹ 2 ਸਾਲ ਦਾ ਕੰਮ ਰੁਕਿਆ ਹੋਇਆ। ਫਿਰ ਵੀ ਮੈਂ ਆਪਣੇ ਵੱਲੋਂ ਕੁਛ ਅਲੱਗ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਕੈਮਰੇ ਲਵਾਏ ਸ਼ਹਿਰ 'ਚ, ਤੇ ਉੱਥੇ ਵੀ ਆ ਕੇ ਪਾਰਟੀਬਾਜ਼ੀ ਵੜ ਜਾਂਦੀ ਹੈ। ਕੈਮਰਿਆਂ ਦਾ ਸਾਡੇ ਦਾ ਜਿਹੜਾ ਅਸੀਂ ਮੇਨ ਉਹ ਸੀਗਾ
DVR
ਆਪਸੀ ਜਿਹੜਾ ਜੀ।
ਉਹ ਅਸੀਂ ਥਾਣੇ 'ਚ ਬਣਾਤਾ, ਕਿਉਂਕਿ ਥਾਣੇ ਨੂੰ ਲੋੜ ਹੈ। ਬੇਸ਼ੱਕ ਕੌਂਸਲ ਨੇ ਲਾਏ, ਸਾਨੂੰ ਲੋੜ ਨਹੀਂ ਹੈ, ਕਿਉਂਕਿ ਕ੍ਰਾਈਮ ਉਹਨਾਂ ਨੇ ਦੇਖਣਾ। ਉੱਥੇ ਅਸੀਂ ਲਾਤਾ, ਪਰ ਉੱਥੇ ਵੀ ਕੋਈ ਪਾਰਟੀਬਾਜੀ ਹੋਈ, MC ਉੱਥੇ ਨਗਰ ਖੇੜੇ ਧਰਮਸ਼ਾਲਾ ਦਾ ਪ੍ਰਧਾਨ ਬਣ ਗਿਆ, ਉੱਥੋਂ ਟਾਵਰ ਪਟਵਾ ਕੇ ਹੁਣ ਸਾਡੇ ਇੱਥੇ ਆ ਗਿਆ ਕੌਂਸਲ 'ਚ। ਪਰ ਹੁਣ ਮੈਂ ਲਿਖ ਕੇ ਭੇਜੂੰਗਾ SSP ਸਾਹਿਬ ਨੂੰ ਵੀ ਇੱਥੇ ਇੱਕ ਮੁਲਾਜ਼ਮ ਲਾਇਆ ਜਾਵੇ, ਕਿਉਂਕਿ ਉਹਨਾਂ ਦਾ ਕੰਮ ਹੈ, ਸਾਡਾ ਨਹੀਂ ਹੈਗਾ। ਅਤੇ ਉਹਨਾਂ ਨੇ ਵਰਕਿੰਗ 'ਚ ਜਦੋਂ ਆਏ ਸੀ, ਨੋ ਡਾਊਟ ਮੇਰੇ ਸਾਹਮਣੇ ਦੀ ਗੱਲ ਹੈ, ਮਤਲਬ ਕ੍ਰਾਈਮ ਨੂੰ ਕੰਟਰੋਲ ਕਰਨ ਲੱਗ ਗਏ ਸੀ। ਕਿਸੇ ਦਿਨ ਕੋਈ ਬੰਦਾ ਆਇਆ ਸਾਡੇ ਕੋਲ, ਉਹ ਡੱਬਾ ਲੈ ਕੇ ਆਇਆ। ਮੈਂ ਕਿਹਾ ਕਾਹਦਾ ਲੈ ਕੇ ਆਇਆ ਭਾਈ? ਕਹਿੰਦਾ ਜੀ ਮੇਰਾ ਗਿਆ ਸੀ ਪਰਸ, ਇੰਨੇ ਹਜ਼ਾਰ ਰੁਪਇਆ ਸੀਗਾ। ਕਹਿੰਦਾ ਮੈਂ ਮੁੜ ਕੇ ਇਹਨਾਂ ਕੈਮਰੇ ਦੇਖਿਆ, ਉਹ ਲੇਡੀ ਪਛਾਣੀ ਗਈ। ਉਹ ਲੇਡੀ ਕੁਦਰਤੀ ਜਿਹੜੀ ਨੂੰ ਮਿਲਿਆ, ਉਹਨੇ ਵਿਚਾਰੇ ਜਾ ਕੇ ਉਵੇਂ ਰੱਖ ਲਿਆ। ਉਹ ਸਾਡੀ ਕੌਂਸਲ ਦੀ ਉਹ ਮੁਲਾਜ਼ਮ ਸੀਗੀ। ਉਹ ਸ਼ਾਇਦ ਉਹਦੇ ਵਿੱਚ ਉਹ ਨਾ ਵੀ ਮੁੜਦਾ, ਪਰ ਉਹ ਕੈਮਰੇ ਦੀ ਬਦੌਲਤ ਮੁੜਿਆ। ਉੱਥੇ ਕਾਫੀ ਸਾਨੂੰ ਫਾਇਦਾ ਹੋਇਆ ਨਾ ਕੈਮਰੇ ਦਾ। ਸ਼ਮਸ਼ਾਨ ਘਾਟ ਦਾ 30-35 ਸਾਲ ਪੁਰਾਣਾ ਰਸਤੇ ਦਾ ਸੀਗਾ, ਉਹ ਵੀ ਮੈਂ ਹੱਲ ਕਰਾਇਆ ਅਤੇ ਸ਼ਮਸ਼ਾਨ ਘਾਟ ਨੂੰ ਰਸਤਾ ਲਾਇਆ। ਪਰ ਉਹਦੇ ਨਾਲ ਮੈਂ ਇੱਕ ਜਦੋਂ ਮੈਂ ਸ਼ਮਸ਼ਾਨ ਘਾਟ ਨੂੰ ਰਸਤਾ ਇਹ ਲਗਵਾਇਆ ਇਹ 11 ਫੁੱਟ ਦਾ, ਤਾਂ ਸ਼ਹਿਰ 'ਚੋਂ ਮੈਨੂੰ ਬਹੁਤ ਜ਼ਿਆਦਾ ਸਮਰਥਨ ਮਿਲਿਆ, ਕਿਉਂਕਿ ਸਾਡੇ ਹਿੰਦੂ ਭਾਈਚਾਰੇ 'ਚ ਇਹਨੂੰ ਤੀਰਥ ਵਾਂਗ ਪੂਜਦੇ ਆ। ਮੈਂ ਉਹ 'ਤੇ ਉਤਸ਼ਾਹਿਤ ਹੋ ਕੇ ਇੱਕ ਰਸਤਾ ਸਾਡੇ ਪਿਛਲੇ ਪਾਸੇ 22 ਫੁੱਟ ਦਾ ਰਸਤਾ ਜਾਂਦਾ ਸਰਕਾਰੀ, ਉਹ ਸਾਡੇ ਸ਼ਮਸ਼ਾਨ ਘਾਟ ਦੇ ਬਿਲਕੁਲ ਨਾਲ ਨੂੰ ਲੰਘਦਾ, ਉਹਦੇ ਵਿੱਚ ਕਿਸੇ ਬਿਲਡਰ ਦੀ ਜਗ੍ਹਾ ਪੈਂਦੀ। ਮੈਂ ਬਿਲਡਰ ਕੋਲ ਗਿਆ, ਮੈਂ ਕਿਹਾ ਯਾਰ ਵੀ ਸਾਨੂੰ ਆਹ ਜਗ੍ਹਾ ਦੇ। ਉਹ ਕਹਿੰਦਾ ਬਈ ਯਾਰ ਤੂੰ ਆਇਆ ਕੋਈ ਗੱਲ ਨਹੀਂ, ਤੂੰ ਜਵਾਬ ਨਹੀਂ ਹੈਗਾ, ਵੀ ਇੱਦਾਂ ਕਰ, ਜਿੰਨੀ ਕੁ ਤਕੋਣ ਜੀ ਸਾਤੋਂ ਲੈ ਲੈ, ਉਨੀ ਓ ਤੂੰ ਦੇ ਦੇ ਸਾਨੂੰ, ਬਰਾਬਰ ਤਬਾਦਲਾ ਕਰ ਲੈ। ਸਾਡਾ 30 ਫੁੱਟ ਦਾ ਰਸਤਾ ਬਣ ਜਾਣਾ ਸੀ ਉੱਥੇ, 22 ਦਾ ਸਰਕਾਰੀ ਹੈ, 30 ਫੁੱਟ ਦਾ ਸ਼ਮਸ਼ਾਨ ਘਾਟ ਰਸਤਾ ਲੱਗਦਾ, ਇੱਥੋਂ ਮੋੜ ਪੈਣਾ ਸੀਗਾ। ਸਾਡਾ ਉਹ ਮਤਾ ਰੋਕਤਾ। ਸ਼ਮਸ਼ਾਨ ਘਾਟ ਦੇ ਰਸਤੇ ਦੇ ਮਤੇ ਰੋਕਦੇ ਹੁੰਦੇ ਆ। ਅਤੇ ਜੇ ਮੈਂ ਕਹਾਂ ਸਰਕਾਰ ਨੂੰ ਇਹਨਾਂ ਗੱਲਾਂ ਦਾ ਪਤਾ ਲੱਗਦਾ, ਸਰਕਾਰ ਨੂੰ ਤਾਂ ਦੱਸਿਆ ਜਾਂਦਾ, ਸਾਡੇ ਕੌਂਸਲ 'ਚੋਂ ਦੱਸਿਆ ਜਾਂਦਾ ਵੀ ਆਹ ਜੇ ਕੰਮ ਹੋ ਗਿਆ, ਇਹਦੇ ਨਾਲ ਉਹਨੂੰ ਬਹੁਤ ਜ਼ਿਆਦਾ ਸ਼ਹਿਰ 'ਚ ਸਮਰਥਨ ਮਿਲਣਾ। ਉਹ ਸਾਡਾ ਮਤਾ ਮਨਜ਼ੂਰ ਨਹੀਂ ਹੋਇਆ, ADC ਨੇ ਰੋਕ ਲਾ ਦਿੱਤਾ। ਮਤਲਬ ਜਿੱਦਣ ਦੀ ਸਰਕਾਰ ਉੱਦਣ ਮੈਨੂੰ ਕੰਮ ਨਹੀਂ ਕਰਨ ਦੇ ਰਹੀ, ਇਹਦੇ 'ਚ ਮੈਂ ਮਜਬੂਰ ਹਾਂ।
ਉਹ ਕਹਿੰਦੇ ਜੀ ਸਾਡੇ ਕੰਮਾਂ ਨੂੰ ਰੋਕਿਆ ਜਾਂਦਾ ਹੈ ਤੇ ਪੜਿਆਲੇ ਪਿੰਡ ਨੂੰ ਜਾਣ ਵਾਲੀ ਸੜਕ ਦੇ ਉੱਤੇ ਵੀ ਟਾਈਲਾਂ ਲਗਾ ਦਿੱਤੀਆਂ।
ਤੇ ਇਹ ਇਕੱਲੇ ਪੱਤਰਕਾਰ ਸਾਹਿਬ ਵੰਡਵਾਂ ਕੰਮ ਮਿਲਦਾ ਏ। ਸੜਕ ਦਾ ਹਾਲ ਜੇਕਰ ਤੁਸੀਂ ਦੇਖ ਲਓ, ਇੰਨੀ ਕੁ ਟੁੱਟੀ ਹੋਈ ਸੀਗੀ, ਇਹਦਾ ਹਾਲ ਵੀ ਸਿੰਘਪੁਰਾ ਰੋਡ ਵਾਲੀ ਸੀਗਾ, ਪਰ ਹੁਣ ਬਣ ਗਈ, ਹੁਣ ਮੈਂ ਪੱਟ ਕੇ ਤਾਂ ਦਿਖਾ ਨਹੀਂ ਸਕਦਾ।
ਜੀ।
ਤੇ ਜਿਹੜਾ ਇਹ ਪਾਰਸ਼ੈਲਿਟੀ ਵਾਲਾ ਵੀ ਪੜਿਆਲੇ ਨੂੰ ਵੱਧ ਕੰਮ, ਹੁਣ ਤੱਕ ਜਦੋਂ ਦਾ ਮੈਂ ਪ੍ਰਧਾਨ ਬਣਿਆ ਹੈ, 99,99,000 ਦੇ ਕੰਮ ਪਟਿਆਲੇ ਦੇ ਪਾਸ ਕੀਤੇ। ਉਹਦੇ ਉਲਟ 10 ਨੰਬਰ ਵਾਰਡ ਮੇਰੇ ਵਿਰੋਧੀ ਦਾ ਹੈ, ਜਿਹੜਾ ਕਿ ਮੇਰਾ ਸਭ ਤੋਂ ਬੜਾ ਵਿਰੋਧੀ ਹੈ, ਜਿਹਨੂੰ ਕਿ ਦਿਨ ਰਾਤ ਇਹੀ ਦਿਖੀ ਜਾਂਦਾ ਵੀ ਮੈਂ ਇਹ ਪ੍ਰਧਾਨ ਕਿਵੇਂ ਬਣ ਗਿਆ, ਮੈਂ ਕਿਵੇਂ ਬਹਿ ਜਾਵਾਂ ਕੁਰਸੀ ਤੇ, ਇਹ ਨਹੀਂ ਬੈਠਣਾ, ਇੱਕ ਇੱਥੇ ਲਿਖਿਆ ਜਾਂਦਾ ਫੇਰ ਬੈਠੂਗਾ। ਉਹਦੇ ਵਾਰਡ 'ਚ 1 ਲੱਖ 1 ਕਰੋੜ 13 ਲੱਖ 15 ਹਜ਼ਾਰ ਦਾ ਕੰਮ ਹੋਇਆ। ਫੇਰ ਆਜੋ ਜੀ, ਕਹਿੰਦੇ ਰਮਾਕਾਂਤ ਇਹਦਾ ਸਭ ਤੋਂ ਖਾਸ ਹੈ। ਰਮਾਕਾਂਤ ਦੇ ਵਾਰਡ 'ਚ ਹੋਇਆ 1 ਕਰੋੜ 1 ਲੱਖ ਤੱਕ ਕੰਮ ਪਾਸ ਕੀਤੇ ਸੀ।
ਜੀ।
ਤੇ ਨੰਦੀ ਨਾਲ ਤੁਹਾਨੂੰ ਮੈਨੂੰ ਪਤਾ ਹੀ ਹੈ ਕਿਵੇਂ ਸੰਬੰਧ ਹੈ ਮੇਰੇ, 1 ਕਰੋੜ 53 ਲੱਖ 85 ਹਜ਼ਾਰ। ਮੈਂ ਤਾਂ ਕਰੋੜ ਵੀ ਨਹੀਂ ਟੱਪਿਆ। ਬਾਕੀ ਮੈਂ ਚਾਰੇ ਵਾਰਡ ਕੱਢੇ, ਜੇ ਕਹੋ ਤਾਂ ਮੈਂ ਸਾਰੇ ਵਾਰਡਾਂ ਦਾ ਵੀ ਡਾਟਾ ਕੱਢ ਸਕਦਾ, ਪਰ ਚਾਰ ਵਾਰਡਾਂ 'ਚ ਤੁਹਾਨੂੰ ਪਤਾ ਲੱਗ ਜੂ ਮੈਂ ਕਿੰਨੀ ਕੁ ਪਾਰਸ਼ੈਲਿਟੀ ਕਰਦਾ ਕਿਸੇ ਪਾਸੇ।
ਇਹ ਕੰਮ ਹੋਏ ਉੱਥੇ ਹੋਏ ਹੈ ਜਾਂ ਮਤਲਬ ਪਾਸ ਹੋਏ ਆ ਸਿਰਫ?
ਇਹ ਪਾਸ ਹੋ ਗਏ, ਤਕਰੀਬਨ ਤਕਰੀਬਨ 90% ਹੋ ਗਏ ਹੋਣਗੇ। ਜੇ ਕਿਤੇ 5-10% ਟੈਂਡਰ ਲੱਗਣਾ ਰਹਿ ਗਏ ਤਾਂ ਲੱਗ ਜਾਣਗੇ। ਜਿੰਨੇ ਐਸਟੀਮੇਟ ਪਾਸ ਹੋਏ ਵੇ, ਤਕਰੀਬਨ ਤਕਰੀਬਨ ਟੈਂਡਰ ਲੱਗ ਚੁੱਕੇ, ਸ਼ਾਇਦ ਹੀ ਕੋਈ ਰਹਿੰਦਾ।
ਜਿਹੜੀ ਸਿੰਘਪੁਰਾ ਰੋਡ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਵਿੱਚ ਅੜਚਨਾਂ ਆ ਕੀ ਰਹੀਆਂ ਨੇ?
ਸਭ
ਉਹ ਰੋਡ ਸਾਡੀ ਨਹੀਂ ਹੈਗੀ, ਇਹ ਤਾਂ ਤੁਹਾਨੂੰ ਪਤਾ PWD ਦੀ ਰੋਡ ਹੈ। ਤੇ ਫਿਰ ਵੀ ਅਸੀਂ ਇੱਕ 22 ਦੇ ਵਿੱਚ ਮਤਾ ਐਸਟੀਮੇਟ ਪਾਸ ਕੀਤਾ ਸੀ ਵੀ ਸਿੰਘਪੁਰਾ ਰੋਡ ਦਾ ਹਾਲ ਮਾੜਾ ਹੈ, ਵੀ ਇਹਨੂੰ ਅਸੀਂ ਪੈਚ ਵਰਕ ਮਾੜਾ ਮੋਟੀ ਕਰਦੇ। ਤੇ ਬਾਕੀ ਸ਼ਹਿਰ 'ਚ ਵੀ ਇਕੱਲਾ ਸਿੰਘਪੁਰਾ ਰੋਡ ਦਾ ਨਹੀਂ, 24 ਲੱਖ ਸਮਥਿੰਗ ਦਾ ਹੈਗਾ, ਸ਼ਾਇਦ 85,000 ਦਾ ਹੈ। ਉਹ ਸਿੰਘਪੁਰਾ ਰੋਡ ਤੇ ਬਾਕੀ ਸਾਰਾ ਸ਼ਹਿਰ ਕੁਛ, ਕਿਉਂਕਿ ਸਾਡੀਆਂ ਵੀ ਇੱਥੇ ਕੁਛ ਸੜਕਾਂ ਬਾਹਰ ਆਊਟਰ ਵਾਰਡਾਂ ਦੇ ਟੁੱਟੀਆਂ ਹੋਈਆਂ, ਇਹਨੂੰ ਰਿਪੇਅਰ ਵਾਸਤੇ ਕਰਿਆ ਸੀ। ਪਰ ਜਦੋਂ ਸਰਕਾਰ ਨੇ ਬਣਾਈ ਹੋਈ ਨਾ, ਤੇ ਅਸੀਂ ਉਹ ਸਾਰੀ ਟੈਂਡਰ ਲਾਤਾ ਵੀ ਸਿੰਘਪੁਰੇ ਰੋਡ ਦੇ ਸਾਰੇ ਕੰਮ ਕਰਦਾ, ਹੋਰ ਵਾਰਡਾਂ 'ਚੋਂ ਕੰਮ ਹੀ ਨਹੀਂ ਕਰਨਾ। ਉਹ ਇਕੱਲੇ ਸਿੰਘਪੁਰਾ ਰੋਡ ਦਾ, ਬਾਕੀ ਵਾਰਡਾਂ ਦਾ ਵੀ ਸੀਗਾ, ਪਰ ਅਸੀਂ ਸਾਰੇ ਕੰਮ ਉੱਥੇ ਕਰ ਦੇਣਾ। ਉਹਦੇ ਲਈ ਪਹਿਲਾਂ ਸਾਨੂੰ PWD ਦੀ ਪਰਮਿਸ਼ਨ ਲੈਣੀ ਪਈ। PWD ਦੀ ਪਰਮਿਸ਼ਨ ਆ ਗਈ, ਅਸੀਂ ਟੈਂਡਰ ਲਾਤਾ, ਟੈਂਡਰ ਮੈਚੁਰ ਹੋ ਗਿਆ, ਭਰਤਾ ਕਿਸੇ ਨੇ ਠੇਕੇਦਾਰ ਨੇ, ਤੇ ਉਸ ਦੌਰਾਨ ਉਦਘਾਟਨ ਵੀ ਕਰਤਾ। ਵੈਸੇ ਉਹਨਾਂ ਨੂੰ ਜੋ ਵੀ ਬੰਦੇ ਗਾਈਡ ਨਹੀਂ ਠੀਕ ਕਰਦੇ, ਤੇ ਜਦ ਤੱਕ ਬਿਨਾਂ ਪਾਣੀ ਤੇ ਮੌਜੇ ਨਹੀਂ ਖੋਲ੍ਹਣੇ ਚਾਹੀਦੇ। ਜਦੋਂ ਤੱਕ ਕਾਗਜ਼ੀ ਕਾਰਵਾਈ ਪੂਰੀ ਹੋ ਜਾਂਦੀ ਹੈ, ਉਦੋਂ ਤੱਕ ਕਿਸੇ ਕੰਮ ਦਾ ਮੇਰੇ ਹਿਸਾਬ ਨਾਲ ਉਦਘਾਟਨ ਨਹੀਂ, ਕਾਹਲੀ ਨਹੀਂ ਕਰਨੀ ਚਾਹੀਦੀ।
ਜਿਹੜਾ ਇਹ ਪੈਸੇ 24 ਲੱਖ 85 80 85 ਹਜ਼ਾਰ ਦੀ ਗੱਲ ਹੋਈ ਸੀ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਦੇ ਪਾਸ ਹੋਏ ਵੇ ਸੀ ਜਾਂ ਬਾਅਦ ਚ ਹੋਏ ਹੈ?
ਨਹੀਂ, ਪੈਸੇ ਤਾਂ ਦੇਖੋ ਕੌਂਸਲ ਨਹੀਂ, ਐਸਟੀਮੇਟ ਬਾਅਦ ਚ ਪਾਸ ਹੋਇਆ ਸਰਕਾਰ ਬਣਨ ਤੋਂ, ਤੇ ਪੈਸੇ ਤਾਂ ਸਾਡੇ ਆਪਣੇ ਅਸਾਸੇ ਨੇ।
ਪੈਸਿਆਂ ਦਾ ਵੀ ਇੱਕ
ਸਾਨੂੰ ਸਰਕਾਰ ਵੱਲ ਤੇ ਗ੍ਰਾਂਟ ਦੇ ਤੌਰ ਤੇ ਇੱਕ ਸਿੰਗਲ ਪੈਨੀ, ਜਿੱਦਣ ਦੀ ਇਹ ਸਰਕਾਰ ਬਣੀ ਹੈ, ਇੱਕ ਸਿੰਗਲ ਪੈਨੀ ਸਾਨੂੰ ਨਹੀਂ ਆਈ ਹੈਗੀ। ਸਾਡੇ ਕੋਲ ਜਿਹੜੇ ਸਾਡਾ GST ਦਾ ਹਿੱਸਾ, ਸਾਡੇ ਸ਼ਹਿਰ ਦਾ, ਤੁਸੀਂ ਕੋਈ ਚੀਜ਼ ਖਰੀਦਦੇ, ਰੂਬੀ ਜੀ ਕੋਈ ਚੀਜ਼ ਖਰੀਦਦੇ, ਉਹ GST ਕੱਟਿਆ ਜਾਂਦਾ। ਉਹ ਸਾਡਾ ਆਪਣਾ ਹਿੱਸਾ ਹੁੰਦਾ, ਉਹ ਸਾਰੇ ਉਹ ਲੋਕਲ ਗੌਰਮੈਂਟ ਸਾਡੀ, ਉਹ ਲੋਕਲ ਗੌਰਮੈਂਟ ਦਾ ਹੱਕ ਹੁੰਦਾ। ਸਾਨੂੰ ਸਿਰਫ GST ਦਾ ਸਾਡਾ ਹਿੱਸਾ ਹੁੰਦਾ ਤੇ ਸਾਡੇ ਨਕਸ਼ੇ ਪਾਸ ਕਰਦੇ ਉਹਨਾਂ ਦੇ, ਉਹ ਸਾਡੇ ਅਸਾਸੇ ਨੇ ਕੌਂਸਲ ਦੇ, ਇਹਦੇ ਤੇ ਐਕਸਾਈਜ਼ ਡਿਊਟੀ ਆਉਂਦੀ ਸਾਨੂੰ। ਇਹ ਸਾਡੇ ਆਪਣੇ ਅਸਾਸੇ ਨੇ। ਸਰਕਾਰ ਦੀ ਸਾਨੂੰ ਇੱਕ ਪੈਸੇ ਦੀ ਵੀ ਸਿੰਗਲ ਪੈਸਾ ਵੀ ਸਰਕਾਰ ਨੇ ਦਿੱਤਾ ਹੋਵੇ, ਸਰਕਾਰ ਨੇ ਗ੍ਰਾਂਟ ਦੇ ਤੌਰ ਤੇ ਸਾਨੂੰ, ਤਾਂ ਦਿਖਾ ਦਿਓ, ਆਪਾਂ ਕਹਿੰਦਾ ਹਾਂ ਮੈਂ ਗਲਤ ਹੈ।
ਮੈਡਮ ਤਾਂ ਕਹਿੰਦੇ ਜੀ, ਕਹਿੰਦੇ ਕਰੋੜ ਕਰੋੜਾਂ ਦੇ ਕਹਿੰਦੇ ਪਿੰਡਾਂ ਨੂੰ ਅਲੋਟਮੈਂਟ ਕੀਤੀ ਹੈ, ਚੈੱਕ ਦਿੱਤੇ ਨੇ, ਪਰ ਕੁਰਾਲੀ ਸ਼ਹਿਰ ਲਈ ਕਿਉਂ ਨਹੀਂ ਜੀ?
ਕਹਿਣ
ਮੈਨੂੰ ਇੱਕ ਦੱਸੋ ਜੀ, ਐਡੀ ਦੂਰ ਦੇ ਪਿੰਡ ਮਾਜਰੀ ਚੰਦੋ ਕਿਉਂ ਬੋਲੇ ਗਏ? ਸਿੰਘਪੁਰਾ, ਕਾਲੇਵਾਲ, ਬਰੌਲੀ, ਐਡਜੋਇਨਿੰਗ ਪਿੰਡ ਕਿਉਂ ਨਹੀਂ ਬੋਲੇ ਗਏ ਬਈ? ਐਡੀ ਦੂਰ ਦੇ ਪਿੰਡ ਦੱਸੇ ਗਏ। ਚੰਦੋ ਸਟੇਡੀਅਮ ਹੈ ਜਿਹੜਾ ਕਾਂਗਰਸ ਸਰਕਾਰ ਦੇ ਟਾਈਮ ਪਾਸ ਹੋਇਆ, ਉਹ ਰਾਣਾ ਗੁਰਮੀਤ ਸੋਢੀ ਜੀ ਨੇ ਜਿਹੜੇ ਉਹ ਖੇਡ ਮੰਤਰੀ ਸੀਗੇ, ਉਹਨਾਂ ਤੱਕ ਅਸੀਂ ਅਪਰੋਚ ਕੀਤੀ ਸੀ, ਉਹਨਾਂ ਨੇ ਸਾਨੂੰ ਦਿੱਤਾ ਸੀ ਪ੍ਰੋਜੈਕਟ। ਉਦੋਂ ਸਾਡੇ ਇੱਥੇ ਹਲਕਾ ਇੰਚਾਰਜ ਜਗਮੋਹਨ ਸਿੰਘ ਕੰਗ ਸੀਗੇ। ਅਸੀਂ ਉਹ ਘਟੌਰ ਵਾਸਤੇ ਲਿਆਉਣਾ ਸੀਗਾ। ਘਟੌਰ ਮੈਂ ਸਾਰੀ ਪੰਚਾਇਤ ਕੋਲ ਘੁੰਮਿਆ, ਆਪਸੀ ਡਿਸਪਿਊਟ ਸੀਗਾ, ਉਹਨਾਂ ਨੇ ਮਤਾ ਨਹੀਂ ਪਾ ਕੇ ਦਿੱਤਾ, ਤਾਂ ਉਹ ਕੰਮ ਚੰਦੋ ਹੋਇਆ। ਉਹ ਪੁਰਾਣੀ ਮਤਲਬ ਕਾਂਗਰਸ ਸਰਕਾਰ ਵੇਲੇ ਦਾ ਸੈਂਟਰ ਦਾ ਪੈਸਾ, ਪੈਸਾ ਸੈਂਟਰ ਦਾ, ਮੈਂ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਦਾ, ਤੇ ਪਰ ਉਹ ਕਾਂਗਰਸ ਸਰਕਾਰ ਟਾਈਮ ਦਾ ਕੰਮ ਹੈ। ਚਲੋ ਕਹਿ ਤਾਂ ਕੋਈ ਵੀ ਪੁੱਛ ਸਕਦਾ।
ਪਿਛਲੇ ਜੇ ਸਮੇਂ ਇੱਕ ਪ੍ਰੈਸ ਕਾਨਫਰੰਸ ਤੁਸੀਂ ਕੀਤੀ, ਤੁਸੀਂ ਦੱਸਿਆ ਸੀ ਵੀ ਕਾਂਗਰਸ ਟਾਈਮ ਜਿਹੜੀ ਸਾਡੇ ਫੰਡ ਆਏ ਸੀ ਉਹ ਵੀ ਵਾਪਸ ਚਲੇ ਗਏ। ਉਹ ਕਿੰਨਾ ਕੁ ਫੰਡ ਸੀਗਾ, ਉਹ ਕੀ ਇਸ਼ੂ ਸੀ ਉਹ?
ਸਾਡਾ ਨਾ ਜਦੋਂ ਇਹ ਜਿਹੜਾ ਆਪਣਾ ਗ੍ਰਾਂਟ ਸੀਗੀ ਸਾਨੂੰ ਪਿਛਲੀ ਸਰਕਾਰ ਦੀ, ਉਹ ਤਕਰੀਬਨ 2.5 ਕਰੋੜ ਦੇ ਕਰੀਬ, ਤੇ ਮੈਂ ਐਗਜ਼ੈਕਟ ਨਹੀਂ ਦੱਸ ਪਾਊਂਗਾ, ਮੈਨੂੰ ਕਾਫੀ ਫੋਲਾ ਕਰਨੀ ਪੈਣੀ ਹੈ, ਉਹ ਹੈਗੇ।
ਠੀਕ, ਲਮਸਮ।
ਤੇ ਉਹਦੇ 'ਚ ਅਸੀਂ ਕੀ ਕੀਤਾ ਸੀਗਾ, ਉਹ 'ਚ ਅਸੀਂ ਚਾਰ ਕੰਮ ਕਰ ਲਏ ਸੀਗੇ। ਇੱਕ ਤੇ ਆਹ ਬਰਮ ਇਹਦੀ ਚੰਡੀਗੜ੍ਹ ਰੋਡ ਦੀ ਦੋ ਇੱਕ ਪਾਸੇ ਦੀ, ਦੋਨੇ ਦੂਜੇ ਪਾਸੇ ਦੀ, 75-75 ਲੱਖ ਦੇ ਕਰੀਬ, 74-75 ਲੱਖ ਦੇ ਦੋਨੇ ਦੋਨੇ 75-75 ਦੇ, 74-74 ਦੇ ਕੰਮ ਇਹ ਸੀਗੇ। ਦੋ ਟਿਊਬਵੈੱਲ ਸੀਗੇ ਸਾਡੇ ਉਹਦੇ ਵਿੱਚ, 6 ਨੰਬਰ ਵਾਰਡ 'ਚ ਨੰਦੀ ਜੀ ਵਾਲੇ ਵਾਰਡ 'ਚ, ਤੇ 1 ਨੰਬਰ ਵਾਰਡ 'ਚ ਸ਼ਮਸ਼ਾਨ ਘਾਟ 'ਚ। ਉਹ ਦੋ ਟਿਊਬਵੈੱਲ ਅਸੀਂ, ਦੋ ਟਿਊਬਵੈੱਲ ਤੇ ਦੋ ਆਹ ਸੜਕ ਦੇ ਅਸੀਂ ਉਹ ਗ੍ਰਾਂਟ 'ਚ ਅਸੀਂ ਉਹ ਕਰੇ ਸੀਗੇ, ਮਤਲਬ ਐਸਟੀਮੇਟ ਪਾਸ ਕੀਤੇ ਸੀਗੇ। ਤੇ ਇਹ ਤਾਂ ਪੈਸੇ ਐਲੋਕੇਟ ਹੋ ਮਤਲਬ ਕਢਾ ਲਏ ਸੀਗੇ, ਇਹਨਾਂ ਕੰਮ ਸ਼ੁਰੂ ਹੋ ਗਿਆ ਸੀ ਸੜਕ ਦਾ ਤਾਂ। ਤੇ ਟਿਊਬਵੈੱਲ ਦਾ ਜੇ ਅਸੀਂ ਉਹਨਾਂ ਨੂੰ ਦਿੱਤਾ ਹੋਇਆ ਸੀਗਾ, ਸੀਵਰੇਜ ਬੋਰਡ ਨੇ ਕਰਨਾ ਸੀਗਾ, ਉਹ ਲਿਖ ਕੇ ਭੇਜਿਆ ਸੀਗਾ। ਸਾਡੇ ਦੋਨੇ ਟਿਊਬਵੈੱਲਾਂ ਦੇ ਪੈਸੇ ਉਹ ਕਰੀਬ 80-85 ਲੱਖ ਰੁਪਈਆ ਉਹ ਸਰਕਾਰ ਨੇ ਵਾਪਸ ਲੈ ਲਏ ਸਾਡੇ ਕੋਲ, ਦਿੱਤੇ ਨਹੀਂ ਹੈਗੇ ਸਾਨੂੰ, ਵਾਪਸ ਜ਼ਰੂਰ ਲਏ ਦੋ ਟਿਊਬਵੈੱਲਾਂ ਦੇ ਪੈਸੇ, ਪਰ ਉਹ ਸਾਨੂੰ ਖਮਿਆਜਾ ਹਰ ਵਾਰ ਗਰਮੀ 'ਚ ਸਾਨੂੰ ਭੁਗਤਣਾ ਪੈਂਦਾ। ਗਰਮੀ 'ਚ ਆ ਕੇ ਜਿਹੜੇ ਸਾਡੇ ਚੀਕਾਂ ਵੱਜਦੀਆਂ, ਉਹ ਚੀਕਾਂ ਸ਼ਾਇਦ ਸਾਡੀਆਂ ਨਾ ਵੱਜਦੀਆਂ ਜੇ ਉਹ ਸਾਡੇ ਮਾਨਯੋਗ ਮੰਤਰੀ ਸਾਹਿਬ ਪਰਸਨਲ ਇੰਟਰਸਟ ਲੈ ਕੇ ਸਾਡੇ ਉਹ ਦੋ ਟਿਊਬਵੈੱਲ ਬਚਾ ਦਿੰਦੇ।
ਪ੍ਰਧਾਨ ਜੀ, ਦੋ ਹੈ ਜਾਂ ਤਿੰਨ ਹੈ ਜੀ?
ਦੋ ਹੈ, ਦੋ ਟਿਊਬਵੈੱਲਾਂ ਦੇ ਵਾਪਸ। ਤੀਜਾ ਅਸੀਂ ਐਮਸੀ ਫੰਡ ਚਲਾਉਣਾ ਸੀ, ਉਹ ਐਮਸੀ ਫੰਡ ਦਾ ਸੀ।
ਕਿਆ ਕਦੇ ਉਸਦੀ ਕੌਂਸਲ ਦੁਆਰਾ ਕੀਤੀ ਗਈ ਹੈ ਦੁਬਾਰਾ ਜੀ?
ਉਹ ਐਮਸੀ ਫੰਡ ਦਾ ਸੀ, ਨੋ। ਹਾਂਜੀ।
ਉਸਦੀ ਪੈਰਵੀ ਦੁਬਾਰਾ ਕਦੇ ਕੌਂਸਲ ਦੁਆਰਾ ਕੀਤੀ ਗਈ ਹੈ ਫੰਡ ਵਾਪਸ ਲਿਆਉਣ ਲਈ ਜੀ?
ਉਹ ਹੱਥ 'ਚ ਇੱਦਾਂ ਹੁੰਦਾ, ਜਦ ਸਰਕਾਰ ਬਦਲਦੀ ਹੈ ਤਾਂ ਲੈ ਲੈਂਦੀ ਹੈ, ਜਿੰਨਾ ਮਰਜ਼ੀ ਪਿੱਟ ਲਓ, ਕੌਣ ਸੁਣਦਾ?
ਜੀ।
ਸਾਡੇ ਕਹੇ ਤੇ ਤਾਂ ਅਸੀਂ ਤਾਂ ਸਾਰੇ 12 ਕੌਂਸਲਰ ਪਿੱਟ ਕੇ ਮਰ ਗਏ, ਇੱਥੇ ਤੱਕ ਵੀ ਜਾਏ ਵੀ ਜਾਂ ਤਾਂ ਸਾਡੇ ਅਸਤੀਫੇ ਲੈ ਲਓ 12 ਜਣਿਆਂ ਦੇ, ਨਹੀਂ ਸਾਨੂੰ ਅਫਸਰ ਬਦਲ ਦਿਓ। ਆ ਸਾਨੂੰ ਤਾਂ ਇੱਕ ਸਾਲ ਬਾਈ ਅਫਸਰ ਅਗਲੇ ਧੱਕੇ ਦੇ ਆਣਗੇ ਵੀ ਤੁਸੀਂ ਕਿਵੇਂ ਕਹਿੰਦੇ। ਸਰਕਾਰ ਤਾਂ ਸਰਕਾਰ ਦਾ ਹੀ ਹੈ। ਹੁਣ ਮੈਂ ਤੁਹਾਨੂੰ ਫੇਰ ਦੱਸ ਰਿਹਾ, ਮੈਂ ਤੁਹਾਨੂੰ ਕਹਿ ਰਿਹਾ, ਸ਼ਮਸ਼ਾਨ ਘਾਟ ਵਾਲਾ ਯਾਰ ਤੁਸੀਂ ਉਹ ਕਹਿ ਕੇ ਕਰਵਾ ਦਿਓ ਕੰਮ ਯਾਰ, ਕਿੱਡਾ ਬੜਾ ਪੁੰਨ ਦਾ ਕੰਮ ਹੈ। ਜੇ ਉਹ ਰਸਤਾ ਲੱਗ ਜੂਗਾ, ਤਬਾਦਲਾ ਹੋ ਜੂਗਾ, ਕੋਈ ਮਾੜਾ ਕੰਮ ਹੈ? ਆਹ ਸਿੰਘਪੁਰਾ, ਸੌਰੀ, ਚੰਡੀਗੜ੍ਹ ਰੋਡ ਵਾਲਾ ਤੁਸੀਂ ਉਹ ਕਹਿ ਕੇ ਕਰਵਾ ਦਿਓ ਵੀ ਕਿਉਂ ਰੋਕਿਆ ਹੋਇਆ। ਤੁਸੀਂ ਤਾਂ ਕੁਐਸਚਨ ਕਰ ਸਕਦੇ ਹੈ, ਤੁਹਾਡੇ ਕੋਲ ਅਧਿਕਾਰ ਹੈ, ਸਭ ਤੋਂ ਵੱਧ ਪਾਵਰਫੁਲ ਤੁਸੀਂ, ਇਹ ਕੰਮ ਕਰਵਾ ਦਿਓ। ਆ ਸਿੰਘਪੁਰਾ ਰੋਡ ਵਾਲੀ ਸੁਣ ਲਓ, ਜਿੱਦਣ ਜਾਬਤਾ ਹਟਣਾ, ਇੱਕ ਸਕਿੰਟ ਤੇ ਪਹਿਲਾਂ ਸਾਈਨ ਕਰਨੇ ਪਏ ਜੀ, ਜਾਬਤੇ 'ਚ ਮੈਂ ਨਹੀਂ ਕਰ ਸਕਦਾ, ਮੇਰੀ ਮਜਬੂਰੀ ਹੈ, ਮੈਨੂੰ ਅਗਲੇ ਨੇ ਟੰਗ ਦੇਣਾ। ਤੇ ਜਾਬਤਾ ਹਟਦੀ ਸਾਰ ਕਰ ਦੇਣਾ, ਸੜਕ ਫੇਰ ਵੀ ਖਾਣੀ ਬਣਨੀ, ਖਾਣੀ ਨਹੀਂ ਬਣਨੀ, ਉਹ ਸਾਡੇ ਹੱਥ 'ਚ ਨਹੀਂ। ਆਪਾਂ ਮੇਰੇ ਕੰਮ ਤੇ ਤਾਂ ਇਹੀ ਇੱਕ ਦਿੱਕਤ ਹੈ ਵੀ ਆਦਰਸ਼ ਚੋਣ ਜਾਬਤਾ ਲੱਗ ਗਿਆ, ਮੈਂ ਕਿਵੇਂ ਉਹਦੇ ਵਿੱਚ ਸਾਈਨ ਕਰਾਂ?
ਕੀ ਤੁਹਾਨੂੰ ਲੱਗਦਾ ਹੈ ਵੀ ਇਹ ਜਿਹੜਾ ਲੋਕ ਸਭਾ ਇਲੈਕਸ਼ਨ ਕਰਕੇ ਸਿਰਫ ਸਟੰਟਬਾਜ਼ੀ ਹੀ ਹੋ ਰਹੀ ਬਸ?
ਨਹੀਂ, ਸਟੰਟਬਾਜ਼ੀ ਤਾਂ ਨਹੀਂ ਸੀ, ਪਰ ਰੋਡ ਤਾਂ ਬਣਨੀ ਓ ਸੀਗੀ। ਠੇਕੇਦਾਰ ਨੇ ਕੰਮ ਲਿੱਤਾ ਹੋਇਆ, ਬਕਾਇਦਾ ਟੈਂਡਰ ਲੱਗਿਆ, ਠੀਕ ਹੈ ਸਾਰਾ ਕੁਝ।
ਸਰ, ਸੁਣਨ ਦੇ ਵਿੱਚ ਆਈ, ਉਸ ਹਿਸਾਬ ਨਾਲ ਤਾਂ ਸਾਈਨ ਕਰਤੇ ਜੀ।
ਯਾਰ, ਈਓ ਸਾਹਿਬ ਨੂੰ ਕੋਈ ਦਿੱਕਤ ਨਹੀਂ।
ਸਰਕਾਰੀ।
ਦਿੱਕਤ ਤਾਂ ਮੈਨੂੰ ਹੈ, ਇਹ ਕਿਹੜਾ ਪੋਲੀਟੀਕਲ ਬੰਦਾ ਹੈ?
ਸਾਹਮਣੇ ਦੇਖੋ ਜੀ।
ਇਹ ਉਹਨੂੰ ਤਾਂ ਕੋਈ ਉਹ ਨਹੀਂ ਨਾ ਹੈ, ਇਹ ਉਹਨੇ ਸਾਈਨ ਕਰੇ ਹੋਣੇ ਤੇ ਮੈਂ ਕਰੂੰਗਾ ਚੋਣ ਜਾਬਤੇ 'ਚ। ਮੈਨੂੰ ਤਾਂ ਫੋਟੋ ਖਿੱਚੀ ਬੈਠੇ ਅਗਲੇ ਵੀ ਇੰਨੀ ਤਰੀਕ ਨੂੰ ਆਹ ਦੇਖੋ, ਆਹ ਹੈ ਨਹੀਂ ਤੇ ਸਾਈਨ ਇੰਨੀ ਤਰੀਕ ਨੂੰ ਹੋ ਗਏ। ਮੈਨੂੰ ਤਾਂ, ਮੇਰੇ ਤਾਂ ਛੋਟਾ ਜਿਹਾ ਤਾਂ ਉਦਾਹਰਨ ਦੇਣ ਲੱਗਾ ਤੁਹਾਨੂੰ। ਮੈਂ ਲਿਖਿਆ ਹੋਇਆ ਸੀਗਾ ਆਪਣਾ ਹਲਕੇ 'ਚ, ਜਿੱਤੇਗਾ ਇੰਡੀਆ, ਸੇਵਾ ਕਰੇਗੀ ਕਾਂਗਰਸ, ਥੱਲੇ ਮੇਰਾ ਨਾਂ ਸੀਗਾ। ਉਹਦੇ 'ਚ ਉਹਦੀ ਸ਼ਿਕਾਇਤ ਹੋਈ ਤੇ ਬਕਾਇਦਾ ਉਹਨਾਂ ਨੇ ਕਿਹਾ, ਕਹਿੰਦੇ ਇਹ 'ਚ ਕੋਈ ਨਹੀਂ, ਆਪਾਂ ਖਰਚੇ 'ਚ ਪਾ ਦਾਂਗੇ। ਕਹਿੰਦੇ ਨਾ ਜੀ, ਉਹਨੂੰ ਪ੍ਰਧਾਨ ਨੂੰ ਨੋਟਿਸ ਕਰੋ। ਬਕਾਇਦਾ ਮੈਨੂੰ ਨੋਟਿਸ ਨਿਕਲਿਆ, ਮੈਂ ਨੋਟਿਸ ਦਾ ਜਵਾਬ ਦਿੱਤਾ, ਜਦ ਕਿ ਕੁਝ ਵੀ ਗੱਲ ਨਹੀਂ ਸੀ, ਉਹਨੂੰ ਖਰਚੇ 'ਚ ਪਾ ਦਿੰਦੇ, ਜੇ ਉਹਨੂੰ ਲੱਗਿਆ ਸੀ ਵੀ ਜੋ ਖਰਚਾ ਬਣਦਾ ਸੀ, ਜਿੰਨੇ ਕੁ ਮੇਰੇ ਲੱਗੇ ਹੋਏ ਸੀਗੇ, ਜਦ ਕਿ ਇਲੈਕਸ਼ਨ ਤੋਂ ਪਹਿਲਾਂ ਇਹ ਕਿਹਾ ਗਿਆ ਵੀ ਇਲੈਕਸ਼ਨ ਚੋਣ ਜਾਬਤਾ ਲੱਗਣ ਤੋਂ ਬਾਅਦ ਮੈਂ ਲਿਖੇ, ਜਦ ਕਿ ਉਹ ਲਿਖਿਆ ਤਾਂ 6 ਮਹੀਨੇ ਹੋ ਗਏ ਸੀ।
ਪਹਿਲਾਂ ਦੇ।
ਤੇ ਮੈਨੂੰ ਇੰਨੀ ਗੱਲ ਪਿੱਛੇ ਨਹੀਂ ਬਖਸ਼ਿਆ ਜਾਂਦਾ, ਮੈਂ ਸਾਈਨ ਕਰਦੇ ਮੈਨੂੰ ਕਿਹਨੇ ਛੱਡਣਾ? ਇਹ ਤਾਂ ਤੁਸੀਂ ਵੀ ਸਮਝਦੇ ਆ।
ਹੋਰ ਤਾਂ ਹੁਣ 2 ਸਾਲ ਹੋ ਗਏ ਸਰਕਾਰ ਨੂੰ, 2 ਸਾਲ ਤੇ ਕੁਝ ਮੇਰਾ ਲੱਭਿਆ ਨਹੀਂ।
ਹੂੰ।
ਤੇ ਆਹ ਤਾਂ ਫਿਰ ਮਿਲ ਜਾਣਾ ਸੀ ਨਾ ਅਗਲੇ ਨੂੰ ਵੀ ਗਲਤ ਕੰਮ ਕਰਿਆ।
ਇਨਡਾਇਰੈਕਟ ਵੇ ਨਾਲ ਕਹਿ ਲਈਏ ਕਿ ਤੁਹਾਨੂੰ ਕੁਰਸੀ ਤੋਂ ਉਤਾਰਨ ਦੇ ਲਈ ਇਹ ਕਿਹਾ ਜਾ ਰਿਹਾ?
ਮੈਂ ਕੁਰਸੀ ਦਿੱਤਾ ਨਹੀਂ ਮੈਂ ਉਤਰਦਾ,
ਹੂੰ।
ਕੁਰਸੀ ਦਿੱਤਾ ਨਹੀਂ ਉਤਰਦਾ।
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਮੈਂ ਸਾਈਨ ਪਾਉਣ ਦਾ ਪ੍ਰੈਸ਼ਰ।
ਇੰਨਾ ਬਹੁਤਾ ਨਹੀਂ ਹੈਗਾ ਬਾਈ, 12 ਬੰਦੇ ਐ, ਜ਼ੋਰ ਲੱਗ ਲਿਆ, ਇੱਕ ਨੂੰ ਹਿਲਾ ਨਹੀਂ ਸਕੇ। ਉਹ ਵੀ ਕਿਹੜੇ ਆ ਦੂਜੇ ਕਿਹੜੇ ਪੱਕੇ, ਉਹਨਾਂ ਨੇ ਖਬਰ ਕਿੱਥੇ ਜਾਣਾ, ਉਹ ਵੀ ਟਾਈਮ ਆਏ ਤੇ ਖਬਰ ਕਿੱਥੇ ਤੁਰੇ ਫਿਰਨਾ।
ਹੂੰ।
ਤੇ ਜਿੱਦਣ ਮੰਤਰੀ ਅਨਮੋਲ ਮਾਨ ਦੇ ਪਿਤਾ ਜੀ ਨੇ ਉਦਘਾਟਨ ਕੀਤਾ ਉਸ ਜਗ੍ਹਾ ਉੱਤੇ, ਤੁਹਾਨੂੰ ਸੱਦਾ ਦਿੱਤਾ ਸੀ, ਕੋਈ ਬੁਲਾਇਆ ਸੀ ਜਾਂ ਤੁਸੀਂ ਆਪ ਨਹੀਂ ਗਏ?
ਨਹੀਂ ਮੈਨੂੰ ਸੱਦਾ ਨਹੀਂ ਦਿੱਤਾ, ਉਹਦੇ 'ਚ ਕੋਈ ਇਸ਼ੂ ਨਹੀਂ ਉਹ ਕਰਕੇ ਮੈਨੂੰ ਇਹ ਯਾਰ ਛੋਟੀ ਗੱਲ, ਮੈਂ ਇੰਨੇ ਹਰ ਮੈਂ ਨਹੀਂ ਨਹੀਂ ਤੇ ਜੀ ਨਹੀਂ
ਨਹੀਂ, ਤੁਸੀਂ ਮਿਲ ਜੁਲ ਕੇ ਦੋਨੋਂ, ਚਾਹੇ ਉਹ ਆਮ ਆਦਮੀ ਪਾਰਟੀ ਜਾਂ ਤੁਸੀਂ ਕਾਂਗਰਸ ਤੋਂ, ਨੇ ਮਿਲ ਕੇ ਕਿਉਂ ਨਹੀਂ ਰੋਡ ਬਣਾ ਸਕਦੇ ਹੋ?
ਬਣੇ ਰਹੀ ਰੋਡ ਤਾਂ ਬਣੇ ਜਾਣੇ ਜੀ, ਰੋਡ ਥੋੜੀ ਰੁਕਣੀ।
ਇੱਕ ਦੂਜੇ ਦੀ ਰਾਜਨੀਤੀ ਚੱਲ ਰਹੀ ਹੈ। ਹੂੰ
ਹੁਣ ਚੋਣ ਜਾਬਤਾ ਲੱਗਿਆ ਹੋਇਆ, ਹੁਣ ਉਦਘਾਟਨ ਕਾਹਲੀ ਚ ਕਰਕੇ
ਹੂੰ।
ਨਹੀਂ, ਕੁਰਾਲੀ।
ਉਹਨਾਂ ਨੂੰ ਜਿਹੜੇ
ਪਰ ਪਾਸ ਤਾਂ 2 ਸਾਲ ਤੋਂ ਮਤਾ ਹੋਇਆ ਹੋਇਆ।
2 ਸਾਲ ਤੋਂ ਪਹਿਲਾਂ ਤੇ ਜੀ ਸਾਨੂੰ ਆਪਣਾ ਇਹ, ਕਿਉਂਕਿ ਇਹ ਹਰ 5 ਸਾਲ ਬਾਅਦ ਸੜਕਾਂ ਬਣਦੀਆਂ ਸਾਰੀਆਂ, ਸਾਡੀ ਰੋਡ ਨਹੀਂ ਹੈ।
ਹੂੰ।
ਮੈਂ ਫਿਰ ਦੁਬਾਰਾ ਦੱਸ ਰਿਹਾ ਤੁਹਾਨੂੰ, ਪਹਿਲਾਂ ਵੀ ਕਿਹਾ PWD ਦੀ ਰੋਡ ਤੇ ਉਹ ਬਣਨੀ ਚਾਹੀਦੀ ਸੀ 22 'ਚ, ਕਿਉਂਕਿ 17 'ਚ ਬਣੀ ਸੀ, ਰਿਪੇਅਰ ਹੋ ਗਈ, ਰਿਪੇਅਰ ਕਹਿੰਦੇ ਨੇ ਆਪਾਂ ਨੂੰ, ਪੈਂਦਾ ਪ੍ਰੀਮਿਕਸ ਹੈ ਸਾਰੀ, ਤੇ 22 'ਚ ਬਣਦੀ ਸੀ ਜੀ।
ਹਾਂਜੀ ਹਾਂਜੀ।
ਸਾਨੂੰ ਇਹ ਬਣ ਜੂਗੀ। ਚਲੋ ਇਹ ਅਸੀਂ ਇਕੱਲੀ ਉਹਦਾ ਨਹੀਂ ਸੀ ਯਾਰ ਕੰਮ। ਤੁਸੀਂ ਮੈਂ ਤੁਹਾਨੂੰ ਜੇ ਮੈਂ ਟਾਈਟਲ ਪੜ੍ਹਾ ਦੇਵਾਂ, ਜੇ ਟਾਈਟਲ ਪੜ੍ਹਾ ਦੇਵਾਂ ਤੇ ਇਹ ਕੰਮ ਤਾਂ ਹੈਗਾ ਸਾਰੇ ਸ਼ਹਿਰ ਦਾ, ਪਰ ਅਸੀਂ ਇਹ ਦੇਖਿਆ ਵੀ ਆਪਾਂ ਇੱਥੇ ਬਣਾਦੇ ਬਹੁਤਾ ਸੜਕ ਲੰਘਣ ਯੋਗ ਨਹੀਂ ਹੈ ਯਾਰ, ਲੋਕ ਬਹੁਤ ਬੁਰੀ ਤਰ੍ਹਾਂ ਸਫਰ ਕਰ ਰਹੇ।
ਹੂੰ ਹੂੰ ਹੂੰ।
ਇਸ ਕਰਕੇ ਅਸੀਂ ਉੱਥੇ ਲਾਉਣ ਲੱਗੇ ਜਾਂ
ਹੁਣ ਇਹਦੀ ਜਦੋਂ ਤੁਹਾਡੇ ਸਾਈਨ ਹੋਣੇ ਨੇ, ਸੜਕ ਬਣਨੀ ਹੈ, ਇਹਦੀ ਰਿਪੇਅਰ ਹੋਣੀ ਇਕੱਲੀ?
ਮਤਲਬ ਅਸੀਂ ਰਿਪੇਅਰ ਕਹਾਂਗੇ, ਕਿਉਂਕਿ ਪੈਣੀ ਪ੍ਰੀਮਿਕਸ ਹੈ ਸਾਰੀ, ਤੇ ਨਵੀਂ ਸੜਕ ਬਣਦੀ ਤਾਂ ਉਹ ਪ੍ਰੋਪਰ ਸਾਰੀ ਤੇ ਪੱਥਰ ਪੈ ਕੇ ਵਾਟਰ ਬਾਉਂਡਿੰਗ ਹੋ ਕੇ ਉਹ ਤੋਂ ਬਾਅਦ ਸੜਕ ਨਵੀਂ ਕਹੀ ਜਾਂਦੀ ਹੈ।
ਅੱਛਾ, ਔਰ ਕੋਈ ਗਟਕਾ ਵਗੈਰਾ ਸਾਰਾ। ਹੂੰ ਹੂੰ।
ਇਹਨੂੰ ਜਿਹੜੀ ਕੱਲੀ ਪ੍ਰੀਮਿਕਸ ਪੈਣੀ ਹੈ, ਇਹਨੂੰ ਰਿਪੇਅਰ ਕਹਿੰਦੇ।
ਜੀ।
ਪ੍ਰਧਾਨ ਜੀ, ਲੈਂਥ ਕਿੰਨੀ ਹੈ ਇਹਦੀ ਪੂਰੀ ਸੜਕ ਦੀ? ਇਹ ਮਤਲਬ ਕਿਉਂਕਿ ਮੁੱਦਾ ਪਹਿਲਾਂ ਵੀ ਚੱਕ ਹੋਇਆ ਕਿ ਇੰਨੀ ਕੁ ਬਣ ਰਹੀ ਹੈ ਸ਼ਹਿਰ ਦੀ ਹੱਦ ਤੱਕ ਤੇ ਅੱਗੇ ਨਹੀਂ ਬਣ ਰਹੀ ਹੈ, ਵੀ ਦਿੱਕਤ ਤਾਂ ਸਾਰਿਆਂ ਨੂੰ ਹੈ।
ਸ਼ਾਇਦ ਸਾਡੇ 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 ਅਧਿਕਾਰ ਖੇਤਰ ਹੀ ਨਹੀਂ ਬਾਈ ਜੀ ਬਾਹਰ ਜਾਣ ਦਾ।
ਹੂੰ।
ਕੌਂਸਲ ਦਾ ਇੱਕ ਪੈਸਾ ਵੀ ਅਸੀਂ ਕੌਂਸਲ ਦੀ ਹਦੂਦ ਤੋਂ ਬਾਹਰ ਨਹੀਂ ਲਾ ਸਕਦੇ।
ਸਾਹਮਣੇ ਦੇਖਿਓ ਜੀ, ਸਾਹਮਣੇ ਦੇਖੋ।
ਕੌਂਸਲ ਦੀ ਹਦੂਦ ਤੋਂ ਬਾਹਰ ਅਸੀਂ ਇੱਕ ਪੈਸਾ ਨਹੀਂ ਲਾ ਸਕਦੇ ਕੌਂਸਲ ਦਾ। ਇਹ ਤਾਂ ਕੌਂਸਲ ਦੀ ਹਦੂਦ ਤੱਕ ਹੀ ਬਣਨੀ ਹੈ, ਇਹ ਤਾਂ ਜਿਹੜਾ ਜਿਹੜਾ ਕੌਂਸਲ ਨੇ ਬਣਾਉਣੀ। ਹਾਂ, ਸਰਕਾਰ ਬਣਾਉਣੀ, ਸਰਕਾਰ ਤਾਂ ਕਿਤੇ ਬਣਾ ਦੂ, ਸਰਕਾਰ ਵਾਸਤੇ ਕੀ, ਸਰਕਾਰ ਵਾਸਤੇ ਕੁਝ ਵੀ ਕਰਦੀ ਹੈ। ਪਤਾ ਨਹੀਂ ਕਿਉਂ ਇੰਨਾ ਆਹ ਮੈਨੂੰ ਵੱਧ ਘੱਟ ਬੋਲਣ ਦੀ ਬਜਾਏ ਜੇ ਮੈਡਮ ਜਾ ਕੇ ਉੱਥੇ PWD ਕੋਲ, ਸ਼ਾਇਦ ਮੈਨੂੰ ਤਾਂ ਇਹ ਪਤਾ ਲੱਗਿਆ ਵੀ ਮਨਜ਼ੂਰ ਹੋਈ ਹੋਈ ਹੈ, ਉੱਥੇ ਕਹਿ ਕੇ ਬਣਵਾ ਲੈਣ ਜ਼ਿਆਦਾ ਵਧੀਆ ਸੀਗਾ।
ਹੂੰ।
ਸਾਡੇ ਕੋਲ ਬਹੁਤ ਜ਼ਿਆਦਾ ਅਸਾਸੇ ਵੀ ਨਹੀਂ ਹੈਗੇ।
ਪ੍ਰਧਾਨ ਜੀ, ਸਿੰਘਪੁਰਾ ਰੋਡ ਦੇ ਲੋਕੀ ਕਿਸ ਤੇ ਯਕੀਨ ਕਰਨ? ਕਿਉਂਕਿ ਇੱਕ ਪਾਸੇ ਕੈਬਨਿਟ ਮੰਤਰੀ ਆਪਣਾ ਬਿਆਨ ਦੇ ਰਹੇ ਹੋ, ਦੂਸਰੇ ਪਾਸੇ ਤੁਸੀਂ ਆਪਣੇ ਤੌਰ ਤੇ ਆਪਣਾ ਸਪਸ਼ਟੀਕਰਨ ਦੇ ਰਹੇ ਹੋ। ਲੋਕ ਕਿਸ ਦੇ ਉੱਤੇ ਯਕੀਨ ਕਰਨ?
ਕੈਬਨਿਟ ਮੰਤਰੀ ਤਾਂ ਮੰਨ ਲਿਆ ਵੀ ਪ੍ਰਧਾਨ ਸਾਈਨ ਨਹੀਂ ਕਰ ਰਹੇ, ਉਹ ਤਾਂ ਕਹੇਗੇ, ਉਹ ਤਾਂ ਮੰਨ ਲਿਆ ਵੀ ਕੌਂਸਲ ਬਣਾ ਰਹੀ।
ਹੂੰ।
ਹੁਣ ਤਾਂ ਮੇਰੇ ਖਿਆਲ ਕੋਈ ਇਹਦੇ 'ਚ ਕੋਈ ਉਹ ਨਹੀਂ ਰਹਿ ਗਈ।
ਹੂੰ।
ਇਹ ਪਹਿਲਾਂ ਸੀਗਾ ਵੀ ਸਰਕਾਰ ਬਣਾ ਰਹੀ, ਹੁਣ ਤਾਂ ਉਹ ਕਹੇ ਰਹੇ ਵੀ ਉਹ ਤਾਂ ਮੇਰੇ ਸਿੱਟ ਰਹੇ ਹੈ।
ਹੂੰ।
ਮੈਂ ਹੁਣ ਦੱਸੋ ਵੀ ਜਾਬਤੇ 'ਚ ਮੈਂ ਕਿਵੇਂ ਕਰ ਲਵਾਂ ਸਾਈਨ?
ਹੂੰ।
ਹੂੰ।
ਚੋਣ ਜਾਬਤਾ ਲੱਗਿਆ, ਮੈਂ ਮੈਂ ਕਿਵੇਂ ਕਰਾਂ, ਹਟਦੀ ਸਾਰ ਮੈਂ ਇੱਕ ਸਕਿੰਟ ਵੀ ਨਹੀਂ ਲਾਊਂਗਾ, ਮੈਂ ਸਾਈਨ ਕਰ ਦੂੰਗਾ। ਉਹ ਪਰ ਉਹਨਾਂ ਨੇ ਦੇਖਣਾ ਵੀ ਸੜਕ ਬਣਾਉਣੀ ਸੀ।
ਮਤਲਬ ਪਤਾ ਨਹੀਂ, ਤੁਹਾਡਾ ਕਹਿਣਾ ਵੀ 4 ਤਰੀਕ ਤੋਂ ਬਾਅਦ, ਜੋ 4 ਜੂਨ ਤੋਂ ਬਾਅਦ ਸੜਕ ਦਾ ਕੰਮ ਸ਼ੁਰੂ ਹੋ ਜਾਏ।
ਇੱਕ ਸਕਿੰਟ ਚ ਸਾਈਨ ਕਰ ਦੂੰਗਾ।
ਨਹੀਂ, ਕੰਮ ਦੀ ਗੱਲ ਕਰ, ਕੰਮ ਸ਼ੁਰੂ ਹੋ ਜਾਏ।
ਸੜਕ ਦਾ ਕੰਮ ਮੇਰੇ ਹੱਥ 'ਚ ਨਹੀਂ ਹੈ। ਕੰਮ ਤਾਂ ਮੈਂ 2 ਸਾਲ ਪਹਿਲਾਂ ਚੰਡੀਗੜ੍ਹ ਰੋਡ ਦਾ ਕਰਿਆ ਤਾਂ ਨਹੀਂ ਹੋਣ ਦਿੱਤਾ ਅਗਲੇ ਨੇ। ਮੈਂ ਸਿਰਫ ਸਾਈਨਾਂ ਦੀ ਗੱਲ ਕਰ ਦੂੰ, ਮੈਂ ਆਪਣੇ ਵੱਲੋਂ ਸਾਰੇ ਕੁਝ ਕਰ ਦੂੰਗਾ। ਉਹ ਸਰਕਾਰ ਦਾ ਦੇਖਣਾ ਵੀ ਸਰਕਾਰ ਦੇ ਹੱਥ 'ਚ ਹੈ।
ਪ੍ਰਧਾਨ ਜੀ, ਮੈਡਮ ਤਾਂ ਇੱਕ ਹੋਰ ਗੱਲ ਕਹਿੰਦੇ ਸੀ, ਕਹਿੰਦੇ ਵੀ ਜੇਕਰ ਮੈਂ ਪ੍ਰਧਾਨ ਜੀ ਦੇ ਖਿਲਾਫ ਕੋਈ ਕੁੰਡੀ ਖੜਦੀ ਤਾਂ ਪ੍ਰਧਾਨ ਜੀ ਨੇ 1 ਮਿੰਟ ਤੋਂ ਪਹਿਲਾਂ ਸਾਈਨ ਕਰ ਦੇਣਾ।
ਨਹੀਂ ਕਰਦੇ, 4 ਤਰੀਕ ਤੋਂ ਪਹਿਲਾਂ ਨਹੀਂ ਕਰਦਾ, ਜਾਬਤੇ 'ਚ ਨਹੀਂ ਕਰਦਾ। ਇਹ ਤਾਂ ਬਸ ਪੋਲੀਟੀਕਲ ਗੱਲਾਂ ਹੁੰਦੀਆਂ ਤੇ ਇੰਨਾ ਫਰਸਟ੍ਰੇਟ ਤਾਂ ਉਹ ਪਿੰਡਾਂ 'ਚ ਅਸਲ 'ਚ ਉਹਨਾਂ ਨੂੰ ਕੋਈ ਪਹਿਲਾਂ ਸਮਰਥਨ ਬਹੁਤ ਸੀ ਲੋਕਾਂ ਨੇ।
ਉਸ ਤੋਂ ਬਾਅਦ ਲੋਕ ਇੱਥੇ
ਪਲਕਾਂ ਦੇ ਬਿਠਾਏ ਹੋਏ ਸੀਗੇ ਵੋਟਾਂ ਤੋਂ ਪਹਿਲਾਂ, ਤੇ ਹੁਣ ਲੋਕ ਥੋੜਾ ਬਹੁਤ ਜਿਹੜਾ ਸਾਡੇ ਨਾਲ ਜਿਹੜੀ ਕੁੱਤਿਆਂ ਵਾਲੀ ਸਾਡੇ ਨਾਲ ਹੁੰਦੀ ਸੀ ਨਾ 22 ਚ, ਉਹ ਹੁਣ ਇਹਨਾਂ ਨਾਲ ਹੋ ਰਹੀ ਹੈ। ਉਹ ਕਿਤੇ ਕਣਤਾਏ ਵੀ ਆ ਕੇ ਇੱਥੇ ਪਏ ਮੇਰੇ ਤੇ ਕਿ ਗੱਲ ਤਾਂ ਉਹ ਤਾਂ ਹੋ ਰਹੀ ਹੈ ਕਿ ਪਿੰਡੋਂ ਦੀ ਕਣਤਾਏ ਵੀ ਆ ਕੇ ਮੈਨੂੰ ਕਹਿ ਕੇ ਗੱਲ ਹੋਰ ਕੁਝ ਨਹੀਂ ਹੈ, ਮੇਰੇ ਨਾਲ ਕੋਈ ਰੌਲਾ ਕੋਈ ਨਹੀਂ ਹੈ। ਪਤਾ ਨਹੀਂ।
ਤੁਹਾਡੇ ਪਿੰਡ ਦਾ ਵਿਕਾਸ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕੰਮ ਚੱਲ ਰਿਹਾ, ਇਹ ਸਾਈਨ ਪਹਿਲਾਂ ਹੋਏ ਵੇ ਸੀ, ਇਹ ਠੇਕੇਦਾਰ ਦਾ ਸਾਰਾ ਇਹ ਤਾਂ ਚੱਲ ਰਿਹਾ ਹੈ।
ਨੈਚੁਰਲ।
ਹਾਂ, ਇਹਨੂੰ ਦੇਖ ਕੇ ਇਹ ਸਾਰੀ ਉਹ ਗੱਲ ਹੋ ਰਹੀ ਹੈ ਵੀ ਉੱਥੇ ਕਿਉਂ ਚੱਲਦਾ ਹੈ?
ਤੁਸੀਂ ਫਿਰ ਮੈਂ ਇੱਥੇ ਫਿਰ ਮੈਂ ਇੱਕ ਵਾਰ ਫਿਰ ਦੁਬਾਰਾ ਦੱਸਣਾ ਚਾਹੁੰਦਾ, ਤੁਸੀਂ ਮੇਰੀ ਗੱਲ ਨੂੰ ਸੁਣਿਆ।
ਨਹੀਂ, ਉਹ ਸੁਣ ਲਿਆ ਸੀ, ਸੁਣ ਲਿਆ।
ਮੈਂ ਦੇਖੋ, ਤੁਸੀਂ ਕਢਾ ਸਕਦੇ ਨਾ, ਕੌਂਸਲ ਦਾ ਰਿਕਾਰਡ ਹੈ ਤਾਂ ਔਨ ਰਿਕਾਰਡ ਹੈ ਗੱਲ। ਲੇਕਿਨ ਮੇਰੇ ਇੱਥੇ 99,99,000 ਦਾ ਕੰਮ ਹੋਇਆ, ਉਹਦੇ ਉਲਟ ਬਹਾਦਰ ਸਿੰਘ ਦੇ ਵਾਰਡ 'ਚ 10 ਨੰਬਰ 'ਚ 1 ਕਰੋੜ 13 ਲੱਖ ਦਾ ਹੋਇਆ, 13.5 ਲੱਖ ਦਾ। ਮਤਲਬ 14.5 ਲੱਖ ਦਾ ਕੰਮ ਤੇ 13.5 ਲੱਖ ਦਾ ਕੰਮ ਮੇਰੇ ਵਾਰਡ 'ਚ ਘੱਟ ਹੋਇਆ। ਹੁਣ ਕਹਿੰਦੇ ਨੇ ਵੀ ਰਮਾਕਾਂਤ ਦਾ ਵਾਰਡ 'ਚ ਜ਼ਿਆਦਾ ਧਿਆਨ ਦਿੱਤਾ ਵਾ। ਰਮਾਕਾਂਤ ਦੇ ਵਾਰਡ 'ਚ 1 ਕਰੋੜ 1 ਲੱਖ 40 ਹਜ਼ਾਰ ਰੁਪਏ ਦਾ ਕੰਮ। ਉਹਦੇ ਉਲਟ 6 ਨੰਬਰ ਵਾਰਡ ਨੰਦੀਪਾਲ ਜੀ ਦਾ ਵਾਰਡ ਹੈ, ਜਿਹੜੇ ਕਹਿੰਦੇ ਵੀ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ, ਬਹੁਤ ਪੱਖਪਾਤ ਕਰ ਰਿਹਾ ਪ੍ਰਧਾਨ। ਉਹਦੇ ਵਾਰਡ 'ਚ ਅਸੀਂ 1 ਕਰੋੜ 53 ਲੱਖ 85 ਹਜ਼ਾਰ ਦੇ ਐਸਟੀਮੇਟ ਪਾਸ ਕੀਤੇ। ਮੇਰੇ ਖਿਆਲ ਇਹ ਸਾਰੇ ਟੈਂਡਰ ਲੱਗ ਚੁੱਕੇ, ਕੋਈ ਸ਼ਾਇਦ ਕੋਈ ਰਹਿੰਦਾ ਹੋਵੇ। ਔਰ ਮੈਂ ਕਿਸੇ ਨੂੰ ਪਰਸਨਲੀ ਕੋਈ ਕੁਦਰਤੀ ਰਹਿੰਦਾ ਹੋਇਆ ਜਿਹਨਾਂ ਚੋਂ ਮੈਨੂੰ ਪਤਾ ਨਹੀਂ ਹੈ, ਕਿਉਂਕਿ ਮੈਂ ਇੰਨੀ ਤਿਆਰੀ ਕੀਤੀ ਨਹੀਂ, ਜੇ ਕੋਈ ਰਹਿੰਦਾ ਹੋਵੇ ਮੈਂ ਜਾਣ ਬੁੱਝ ਕੇ ਕੋਈ ਨਹੀਂ ਰੋਕਿਆ। 6 ਨੰਬਰ ਵਾਰਡ 'ਚ ਕਿਆ ਸਾਡੇ ਸਪੋਰਟਰ ਨਹੀਂ ਵਸਦੇ? ਸਿੰਘਪੁਰਾ ਰੋਡ ਪਰ 12 ਨੰਬਰ ਵਾਰਡ 'ਚ ਕਿਆ ਕਾਂਗਰਸੀ ਨਹੀਂ ਰਹਿੰਦੇ? ਇਹ ਇਕੱਲਾ ਥੋੜ੍ਹੇ ਹੈ। ਮੈਂ ਇੱਕ ਬਹੁਤ ਸ਼ਾਇਦ ਇੱਕ ਚਾਰ ਬੰਦੇ ਕਹਿੰਦੇ ਮੈਨੂੰ ਮੈਂ ਪੱਖਪਾਤ ਕਰਦਾ। ਤੁਸੀਂ ਯਾਰ ਸ਼ਹਿਰ 'ਚ ਹੀ ਰਹਿੰਦੇ ਹੈ, ਤੁਸੀਂ ਸ਼ਹਿਰ 'ਚ ਤਾਂ ਸੁਣੋ। ਮੈਂ ਉੱਥੇ ਕੁਰਸੀ ਤੇ ਆਮ ਕਹਿੰਦਾ, ਮੈਂ ਜਦ ਕੌਂਸਲ ਦਾ ਗੇਟ ਵੜ ਜਾਂਦਾ, ਉਦੋਂ ਮੈਂ ਕਾਂਗਰਸ ਦਾ ਨਹੀਂ ਰਹਿੰਦਾ, ਉਦੋਂ ਮੈਂ ਪ੍ਰਧਾਨ ਹਾਂ ਸ਼ਹਿਰ ਦਾ।
ਗੇਟ ਤੇ ਬਾਹਰ ਮੈਂ ਆਪਣਾ ਕਾਂਗਰਸ ਦਾ ਮੈਂਬਰ ਹਾਂ, ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹਾਂ, ਗੇਟ ਦੇ ਅੰਦਰ। ਤੁਸੀਂ ਇੱਦਾਂ ਕਰੋ, ਬੀਜੇਪੀ ਦੇ ਜਿੰਨੇ ਵੀ ਆਗੂ ਨੇ, ਪਲੀਜ਼ ਉਹਨਾਂ ਨੂੰ ਇੱਕ ਵਾਰ ਪੁੱਛਿਓ ਤੁਸੀਂ ਵੀ ਤੁਹਾਨੂੰ ਕਿਵੇਂ ਟਰੀਟ ਕਰਦਾ। ਅਕਾਲੀ ਦਲ ਦੇ ਬੰਦੇ ਨੂੰ ਪੁੱਛਿਓ ਤੁਸੀਂ, ਚਾਰ ਬੰਦਿਆਂ ਨੂੰ ਛੱਡ ਕੇ ਆਪ ਵਾਲੇ ਬੰਦਿਆਂ ਨੂੰ ਪੁੱਛ ਲਿਓ ਵੀ ਮੈਂ ਕਿਸੇ ਇੱਕ ਨਾਲ ਕਦੇ ਆਏ ਨਾਲ ਸਿਰ ਹੱਥਾਂ ਤੇ ਚੱਕਦਾ ਬਈ, ਪੈਰਾਂ ਥੱਲੇ ਹੱਥ ਰੱਖਦਾ ਕੋਈ ਕਿਸੇ ਪਾਰਟੀ ਦਾ ਹੁੰਦਾ, ਕਿਉਂਕਿ ਮੈਨੂੰ ਯਾਰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸ਼ਹਿਰ ਨੇ, ਮੈਨੂੰ ਪ੍ਰਧਾਨ ਬਣਾਇਆ। ਮੈਂ ਇਹਦਾ ਸ਼ਹਿਰ ਵਾਸਤੇ ਨਹੀਂ, ਮੇਰੇ ਵੱਲੋਂ ਨਹੀਂ ਕਦੇ ਪੱਖਪਾਤ ਹੋ ਕਿਵੇਂ ਕਰ ਸਕਦਾ। ਸਾਡੇ ਵੀ ਸਪੋਰਟਰ ਰਹਿੰਦੇ ਬਾਕੀ ਪਾਰਟੀਆਂ ਤੇ ਕੁਰਾਲੀ ਦਾ ਬੇਸਿਕਲੀ ਕਾਂਗਰਸੀ ਸ਼ਹਿਰ ਹੈ, ਉਹ ਤਾਂ ਐਤਕੀ ਇੱਕ ਹਨੇਰੀ ਉਹ ਐਵੇਂ ਦੀ ਚੱਲਦੀ ਸੀ।
ਪਤਾ ਨਹੀਂ ਕਿ ਹੋਰ ਗੱਲ ਹੈ, ਬਹਾਦਰ ਓਕੇ ਜੀ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਵੀ ਜਿੰਨੇ ਵੀ ਹੁਣ ਤੱਕ ਕੁਰਾਲੀ ਦੇ ਵਿੱਚ ਪ੍ਰੋਜੈਕਟ ਜੋ ਵੀ ਹੋਏ ਆ ਜਾਂ ਕਿਸੇ ਵੀ ਵਾਰਡ ਦੇ ਵਿੱਚ ਕੰਮ ਹੋਇਆ, ਵੀ ਸਾਡੇ ਬਿਲਾਂ ਤੇ ਸਾਈਨ ਨਹੀਂ ਹੁੰਦੇ।
ਨਹੀਂ ਹੁੰਦੇ। ਉਹ ਤਾਂ ਯਾਰ ਪ੍ਰਧਾਨ ਦਾ ਹੱਕ ਨੂੰ ਸਾਰੇ, ਇੱਕ ਮਿੰਟ, ਉਹ ਜਦੋਂ ਉਹਨੇ ਉਹਨਾਂ ਦੇ ਹੁੰਨੇ, ਮੈਂ ਦੱਸਦਾ, ਜਦੋਂ ਮੈਂ ਏਜੰਡਾ ਕੱਢਦਾ, ਏਜੰਡਾ ਨਿਕਲਦਾ ਤਾਂ ਏਜੰਡੇ ਦੇ ਵਿੱਚ ਜਦੋਂ ਕੋਈ ਜਿਹੜੇ ਵੀ ਕੰਮ ਪਾਸ ਹੁੰਦੇ ਤੇ ਸਾਰੇ ਸਾਈਨ ਹੁੰਦੇ। ਉਹ ਤੋਂ ਬਾਅਦ ਜਦੋਂ ਬਿੱਲ ਬਣਦਾ, ਚੈੱਕ ਬਣਦਾ, ਉਹ ਤਾਂ ਫਿਰ ਈਓ ਤੇ ਪ੍ਰਧਾਨ ਦੀ ਸਾਈਨ ਹੋਣਾ, ਉੱਥੇ ਐਮਸੀ ਦੇ ਸਾਈਨ ਨਹੀਂ। ਉਹ ਦੂਈ ਟਨਿਓਰ ਨੂੰ ਇਹਨਾਂ ਗੱਲਾਂ ਤਾਂ, ਇਹ ਤਾਂ ਗੱਲ ਕਰਨੀ ਨਹੀਂ ਚਾਹੀਦੀ ਉਹਨੂੰ, ਉਹ ਤਾਂ ਦੂਜੀ ਟਨਿਓਰ ਹੈ। ਪਰ ਮੈਂ ਫਿਰ ਇੱਕ ਵਾਰ ਹੈ ਵੀ ਇੱਦਾਂ ਨਾ ਮੈਂ ਠੀਕ ਆ, ਉਹ ਕੈਬਨਿਟ ਮੰਤਰੀ ਨੇ ਬਹੁਤ, ਮੇਰਾ ਉਹਨਾਂ ਨਾਲ ਇਸ ਮਾਮਲੇ 'ਚ ਕੋਈ ਮੇਲ ਨਹੀਂ ਕਿ ਕੋਈ ਕੈਬਨਿਟ ਮੰਤਰੀ, ਮੇਰੇ ਛੋਟੇ ਸ਼ਹਿਰ ਦਾ ਪ੍ਰਧਾਨ ਹੈ, ਪਰ ਮੈਂ ਫਿਰ ਵੀ ਉਹਨਾਂ ਦੀ ਉਮਰ 'ਚ ਵੱਡਾ, ਮੈਂ ਦੜਾਊਂ, ਮੈਂ ਭਜਾਊਂਗੀ, ਇਹ ਇੱਦਾਂ ਦੀ ਭਾਸ਼ਾ ਮਤਲਬ ਸਾਡੇ ਨਹੀਂ ਰਿਵਾਜ ਹੈਗਾ। ਇਹ ਕੁਦਰਤੀ ਤੁਸੀਂ ਪਹਿਲਾਂ ਵੀ ਇੱਥੇ ਜਥੇਦਾਰ ਬਡਾਲੀ ਸਾਹਿਬ ਰਹੇ ਹੈ, ਚਾਹੇ ਰਣਜੀਤ ਗਿੱਲ ਹੈ, ਚਾਹੇ ਕੰਗ ਹੈ, ਇੱਦਾਂ ਦੀ ਭਾਸ਼ਾ ਇੱਕ ਦੂਏ ਲਈ ਅਭੱਦਰ ਭਾਸ਼ਾ ਨਹੀਂ ਵਰਤੀ ਗਈ, ਨਹੀਂ ਵਰਤੀ ਵੀ ਨਹੀਂ ਜਾਣੀ ਚਾਹੀਦੀ। ਮੈਂ ਹਮੇਸ਼ਾ ਮਾਣਯੋਗ ਮੰਤਰੀ ਜੀ ਕਹਿੰਦਾ, ਤੇ ਕਦੇ ਵੀ ਮੈਨੂੰ ਸ਼ਹਿਰ ਦੇ ਕਿਸੇ ਕੰਮ ਲਈ, ਅੱਜ ਮੈਂ ਫੇਰ ਤੁਹਾਨੂੰ ਕਹਿ ਰਿਹਾ, ਮੈਨੂੰ ਕਿਸੇ ਸ਼ਹਿਰ ਦੇ ਕੰਮ ਲਈ ਬੁਲਾਉਣਗੇ, ਕਿਸੇ ਕਹਿਣਗੇ ਵੀ ਸ਼ਹਿਰ ਦਾ ਕੰਮ ਕਰਨਾ, ਤੈਨੂੰ ਇੱਥੇ ਲੋੜ ਹੈ, ਮੈਂ ਨੰਗੇ ਪੈਰੀ ਜਾਊਂਗਾ ਚੱਲ, ਕਿਉਂਕਿ ਸ਼ਹਿਰ ਨੇ ਮੈਨੂੰ ਚੁਣਿਆ ਹੈ, ਸ਼ਹਿਰ ਵਾਸਤੇ ਮੇਰਾ ਫਰਜ਼ ਵੀ ਬਣਦਾ। ਮੈਂ ਕਦੇ ਵੀ ਇਸ ਤੋਂ ਭੱਜੂਗਾ ਨਹੀਂ, ਪਰ ਇੱਦਾਂ ਦੀ ਭਾਸ਼ਾ ਪਲੀਜ਼ ਤੁਹਾਨੂੰ ਵੀ ਜਦੋਂ ਤੁਸੀਂ ਜਿਹੜੇ ਵੀ ਸੀਗੇ ਸੱਜਣ ਉੱਥੇ ਕਹਿ ਦੇਣਾ ਚਾਹੀਦਾ ਸੀ ਆਹ ਠੀਕ ਠੀਕ ਨਹੀਂ, ਮੈਨੂੰ ਠੇਸ ਲੱਗੀ, ਇੱਦਾਂ ਨਹੀਂ ਕਹਿਣਾ ਚਾਹੀਦਾ।
ਬਿਲਕੁਲ ਠੀਕ ਹੈ ਜੀ।
ਓਕੇ ਪ੍ਰਧਾਨ।